ਮੁੱਖ ਮੰਤਰੀ ਸਾਹਿਬ ਕਹਿੰਦੇ ਰੁਪਈਏ ਦਾ ਮੈਂ 1.25 ਰੁਪਈਆ ਮੋੜੂੰਗਾ, ਸਾਡਾ ਜਿਹੜਾ ਠੇਕਾ ਲੈ ਕੇ ਉਹ ਸਵਾ ਹੀ ਤੁਸੀਂ ਮੋੜ ਦਿਓ। ਪਰ ਇਹ ਗ੍ਰਾਂਟਾਂ 'ਚ ਪੱਖਪਾਤ ਕੀਤਾ ਜਾਂਦਾ। ਬੇਸਿਕਲੀ ਹਾਲ ਦੀ ਜਿਹੜੀ ਸਰਕਾਰ ਆ, ਉਹ ਤਾਂ ਗ੍ਰਾਂਟਾਂ ਆ ਹੀ ਨਹੀਂ ਰਹੀਆਂ, ਉਹ ਤਾਂ ਲੋਕਾਂ ਤੋਂ ਲੈ ਰਹੇ ਨੇ।
ਇੱਥੋਂ ਦੇ ਜਿਹੜੇ ਐਮਐਲਏ ਆ ਹਰਦੀਪ ਸਿੰਘ ਮੁੰਡੀਆਂ, ਸ਼ਾਇਦ ਤੁਸੀਂ ਗੱਲਬਾਤ ਦੌਰਾਨ ਇਹ ਗੱਲਾਂ ਕਹਿ ਰਹੇ ਸੀ ਕਿ ਤੁਹਾਡੇ ਨਾਲ ਬੜਾ ਕਿਤੇ ਨਾ ਕਿਤੇ ਜਿਹੜਾ ਵਿਤਕਰਾ ਕੀਤਾ ਜਾਂਦਾ, ਤੁਹਾਨੂੰ ਨਿੱਜੀ ਤੌਰ ਤੇ ਗ੍ਰਾਂਟ ਵੀ ਨਹੀਂ ਪਹੁੰਚ ਰਹੀ ਪਿੰਡ ਨੂੰ ਔਰ ਨਾ ਹੀ ਤੁਹਾਡਾ ਕੋਈ ਕੰਮ ਪਾਸ ਕੀਤਾ ਜਾ ਰਿਹਾ।
ਵੀ ਇਹ ਮੇਰਾ, ਇਹ ਮੇਰਾ, ਇਹਨੂੰ ਦੇ ਦਿਓ, ਇਹਨੂੰ ਦੇ ਦਿਓ।
ਜੀ।
ਤੁਹਾਡੇ ਉਹ ਇਕੱਲੇ ਸਰਪੰਚ ਜਾਂ ਤੁਹਾਡੇ ਉਹ ਤੁਹਾਡੇ ਨਹੀਂ, ਸਾਰੇ ਲੋਕ ਤੁਹਾਡੇ ਆ।
ਜੀ।
ਸਰਪੰਚ ਦੇ ਮਗਰ 100 ਵੋਟ ਹੋ, 200 ਵੋਟ ਹੋ, ਬਾਕੀ ਪਿੰਡਾਂ ਜਿਹੜੇ 4-400 ਵੋਟਾਂ ਪਾਈਆਂ, ਉਹ ਕਿਹਨੇ ਪਾਈਆਂ?
ਇੱਕ ਸਾਲ ਦਾ ਜਿਹੜਾ ਤੁਸੀਂ ਰਿਪੋਰਟ ਕਾਰਡ ਜਾਰੀ ਕੀਤਾ ਵਾ, ਇੱਕ ਸਾਲ ਦੇ ਵਿੱਚ ਤੁਸੀਂ ਕਿਹੜੇ ਪਿੰਡ ਦੇ ਐਸੇ ਕੰਮ ਕੀਤੇ ਨੇ?
ਰਿਪੋਰਟ ਕਾਰਡ ਮੇਰਾ ਜਿਹੜਾ ਪੇਸ਼ ਕਰਨ ਦਾ ਮਕਸਦ ਹੈ ਬਾਈ ਇਹ ਹੈ, ਕਿਉਂਕਿ ਜਦੋਂ ਸਾਡੇ ਵਰਗੇ ਸਰਪੰਚ ਬਣੇ, ਉਦੋਂ ਇਹ ਗੱਲ ਕਹੀ ਗਈ, ਇਹਨੂੰ ਨਹੀਂ ਬਣਨ ਦੇਣਾ, ਸਾਡਾ ਬਣਾਓ। ਮੰਤਰੀ ਸਾਹਿਬ ਜਾਂ ਮੁੱਖ ਮੰਤਰੀ ਸਾਹਿਬ ਮੈਨੂੰ ਜਾਣਦੇ ਨੇ, ਸਰਕਾਰ ਸਾਡੀ ਹੈ।
ਜੀ।
ਉਦੋਂ ਇਹ ਇੱਕ ਨੈਰੇਟਿਵ ਬਣਾਇਆ, ਯਾਰ ਪਿੰਡ 'ਚ ਹਨੇਰਾ ਬਹੁਤ ਹੁੰਦਾ, ਚੋਰੀਆਂ ਹੁੰਦੀਆਂ, ਲਾਈਟਾਂ ਚਾਹੀਦੀਆਂ ਨੇ।
ਜੀ।
ਤਾਂ ਉਹਦੇ ਵਿੱਚ ਅਸੀਂ ਇੰਡਸਟਰੀਲਿਸਟ ਤੋਂ ਜਾਂ ਹੋਰ ਐਨਆਰਆਈ ਵੀਰਾਂ ਤੋਂ ਸਹਿਯੋਗ ਲੈ ਕੇ ਅਸੀਂ ਲਾਈਟਾਂ ਲਾਤੀਆਂ। 40 ਲਾਈਟਾਂ ਅਸੀਂ ਆਪਣੇ ਪਿੰਡ ਦੇ ਵਿੱਚ ਲਾਈਆਂ ਤੇ ਜਿਹਦੀ ਕਿ ਕਾਸਟ 5-6 ਲੱਖ ਰੁਪਏ ਹੋਊਗੀ, ਪਰ ਅਸੀਂ ਅੱਧੀ ਕਾਸਟ ਉਹ ਕਿਵੇਂ ਅਸੀਂ ਆਪ ਤਿਆਰ ਕੀਤਾ, ਅਸੀਂ ਆਪ ਉਹ ਲਾਈਟਾਂ ਜਿਹੜਾ ਹੈਗਾ ਵੀ ਆਪ ਦੇ ਦਿਮਾਗ ਨਾਲ, ਆਪ ਦੇ ਘਰੋਂ ਵੀ ਅਸੀਂ ਖਰਚੇ ਬਚਾ ਕੇ ਵੀ ਇੱਕ ਲਾਈਟ ਚੋਂ, ਇੱਕ ਲਾਈਟ ਦੇ ਖਰਚੇ ਅਸੀਂ ਦੋ ਲਾਈਟਾਂ ਕੱਢ ਕੇ ਲਿਆਏ। ਕਿਹੜੀ ਗ੍ਰਾਂਟ ਆਈ? ਫਿਰ ਉਹਨੂੰ ਦੱਸਿਆ ਵੀ ਗ੍ਰਾਂਟ ਨਹੀਂ, ਇਹ ਕੁਛ ਜਿਹੜੇ ਸਾਡੇ ਜਿਵੇਂ ਬਾਈ ਅਸੀਂ ਪ੍ਰਾਪਰਟੀ ਦੇ ਕੰਮ ਕਰਦੇ ਆ, ਸਾਡੇ ਨਾਲ ਚੰਗੇ ਸੱਜਣ, ਚੰਗੇ ਵਪਾਰੀ ਸੱਜਣ ਜੁੜ ਜਾਂਦੇ ਆ।
ਜੀ।
ਅਸੀਂ ਉਹਨਾਂ ਨੂੰ ਕਹਿ ਦਿੰਦੇ ਆ ਕੋਈ ਆਪਾਂ ਕੋਈ ਕੰਮ ਕੀਤਾ, ਮੇਰੀ ਫੀਸ ਲੱਖ ਬਣਦੀ ਆ, ਤੁਸੀਂ ਮੈਨੂੰ 80 ਦੇ ਦਿਓ, ਪਰ 30 ਤੁਸੀਂ ਹੋਰ ਪੱਲਿਓਂ ਪਾ ਕੇ ਤੇ ਇਹਨੂੰ 1.25 ਲੱਖ ਕਰਕੇ ਮੇਰੇ ਪਿੰਡ ਨੂੰ ਤੁਸੀਂ ਇੰਨਾ ਦਾਨ ਦਿਓ। ਦਾਨ ਵੀ ਕੈਸ਼ ਲੈ ਕੇ ਨਹੀਂ ਆਉਂਦਾ, ਦਾਨ ਚੈੱਕ ਲਿਆ, ਗ੍ਰਾਮ ਪੰਚਾਇਤ ਦੇ ਨਾਂ ਤੇ ਲਿਆ। ਤਾਂ ਸਰਕਾਰ ਨੂੰ ਇਹਦੇ ਰਾਹੀਂ ਮੈਸੇਜ ਦਿੱਤਾ ਵਾ ਵੀ ਜਿੱਥੇ ਤੁਸੀਂ ਸਾਨੂੰ ਚਾਰਜ ਦੇਣ ਤੋਂ ਰੋਕਦੇ ਹੋ, ਸਾਡੇ ਪਿੰਡ ਸੈਕਟਰੀਆਂ ਆਉਣ ਤੋਂ ਰੋਕਦੇ ਹੋ, ਸਾਡੇ ਵਿੱਤ ਕਮਿਸ਼ਨ ਦੇ ਬਿੱਲ ਤੁਸੀਂ ਲਾਗੂ ਨਹੀਂ ਕਰਨੇ ਨੇ, ਉਸ ਚੀਜ਼ ਨੂੰ ਤੁਸੀਂ ਰੋਕਦੇ ਹੋ, ਤੁਹਾਡੇ ਇੰਨੀਆਂ ਰੁਕਾਵਟਾਂ ਦੇ ਬਾਵਜੂਦ ਵੀ ਅਸੀਂ ਆਪਣਾ ਸਫ਼ਰ, ਅਸੀਂ ਆਪਣਾ ਵਿਕਾਸ ਦਾ ਜਿਹੜਾ ਸਾਡਾ ਜਾਂ ਜੋ ਵੀ ਸਾਡਾ ਵਿਜ਼ਨ ਆ, ਉਹ ਨਿਰੰਤਰ ਚੱਲ ਰਿਹਾ।
ਜੀ।
ਆਪਣੇ ਗ੍ਰਾਮ ਸਭਾਵਾਂ ਕਰਦੇ ਆ ਤਾਂ ਉਹਦੇ ਨਾਲ ਅਸੀਂ ਬਾਲ ਸਭਾ ਵੀ ਕਰਦੇ ਹਾਂ ਬਾਈ ਜਿਹਦੇ ਚ ਬੱਚਿਆਂ ਨੂੰ ਅਸੀਂ ਪੜ੍ਹਾਈ ਬਾਰੇ ਉਹਨਾਂ ਨੂੰ ਉਤਸ਼ਾਹਿਤ ਕਰਦੇ ਹਾਂ ਵੀ ਚੰਗੇ ਪੜ੍ਹੋ, ਤੇ ਫਿਰ ਬੱਚੇ ਚੰਗਾ ਪੜ੍ਹਦੇ ਆ ਤੇ ਜਿਹੜੇ ਪੜ੍ਹਦੇ ਆ ਉਹਨਾਂ ਨੂੰ ਅਸੀਂ ਇਨਾਮ ਦਿੰਦੇ ਆ ਬਾਈ। ਅੱਗੇ ਤੋਂ ਕੋਈ ਵੀ ਚੰਗਾ ਬੰਦਾ ਸਰਪੰਚੀ ਲਈ ਖੜਾ ਹੋਵੇ, ਗਗਨਦੀਪ ਸਿੰਘ ਨਹੀਂ, ਉਹ ਲੋਕ ਦਾ ਸਰਪੰਚ ਵਾਲੀ ਅਹੁਦੇ ਤੇ ਵਿਸ਼ਵਾਸ ਬਰਕਰਾਰ ਰਹੇ, ਲੋਕਾਂ ਦਾ ਵਿਸ਼ਵਾਸ ਨਾ ਟੁੱਟੇ।
ਸਤਿ ਸ਼੍ਰੀ ਅਕਾਲ ਜੀ, punjab singh channel ਨਾਲ ਜੁੜੇ ਹੋ, ਮੈਂ ਹਾਂ ਸੋਨੀ ਬੂਥੜੀਆ। ਦੋਸਤੋ, ਅੱਜ ਅਸੀਂ ਇਸ ਵਕਤ ਮੌਜੂਦ ਆ ਹਲਕਾ ਸਾਹਨੇਵਾਲ ਦੇ ਅਧੀਨ ਆਉਂਦੇ ਪਿੰਡ ਭਾਗਪੁਰ ਦੇ ਵਿੱਚ, ਜਿੱਥੋਂ ਦੇ ਸਰਪੰਚ ਗਗਨਦੀਪ ਸਿੰਘ ਢਿੱਲੋਂ ਉਹਨਾਂ ਨੇ ਕੱਲ ਇੱਕ ਸਾਲ ਦਾ ਰਿਪੋਰਟ ਕਾਰਡ ਜਾਰੀ ਕੀਤਾ ਵਾ। ਔਰ ਅਸੀਂ ਇੱਥੋਂ ਦੇ ਸਰਪੰਚ ਗਗਨਦੀਪ ਸਿੰਘ ਢਿੱਲੋਂ ਉਹਨਾਂ ਦਾ ਇੰਟਰਵਿਊ ਕਰਨ ਦਾ ਜਿਹੜਾ ਅੱਜ ਮੁੱਖ ਮਕਸਦ ਸੀ, ਕਿਉਂਕਿ ਇਹਨਾਂ ਨੇ ਇੱਕ ਸਾਲ ਦਾ ਜਿਹੜਾ ਰਿਪੋਰਟ ਕਾਰਡ ਜਾਰੀ ਕੀਤਾ ਵਾ, ਇੱਕ ਸਾਲ ਦੇ ਵਿੱਚ ਕਿਹੜੇ-ਕਿਹੜੇ ਪਿੰਡ ਦੇ ਕੰਮ ਕੀਤੇ ਆ। ਔਰ ਨਾਲ ਹੀ ਤੁਹਾਨੂੰ ਇਹ ਵੀ ਦੱਸ ਦਈਏ, ਕਿਉਂਕਿ ਅਸੀਂ ਬਹੁਤ ਸਾਰੇ ਪਿੰਡਾਂ ਦੇ ਵਿੱਚ ਇੰਟਰਵਿਊ ਕੀਤੀ ਆ, ਇੰਟਰਵਿਊ ਕਰਨ ਦੇ ਦੌਰਾਨ ਕਈ ਪਿੰਡਾਂ ਦੇ ਵਿੱਚ ਸਰਪੰਚ ਸਾਹਿਬਾਨ ਇਹ ਗੱਲਾਂ ਕਹਿੰਦੇ ਆ ਕਿ ਸਾਨੂੰ ਗ੍ਰਾਂਟ ਵਗੈਰਾ ਨਹੀਂ ਆਈ ਤਾਂ ਅਸੀਂ ਪਿੰਡ ਦਾ ਵਿਕਾਸ ਕਿੱਥੋਂ ਕਰ ਲਾਂਗੇ। ਔਰ ਜੇਕਰ ਗੱਲਬਾਤ ਕਰੀਏ ਗਗਨਦੀਪ ਸਿੰਘ ਢਿੱਲੋਂ ਉਹਨਾਂ ਦੀ, ਇਹਨਾਂ ਦਾ ਵੀ ਇਹੀ ਕਹਿਣਾ ਸੀ ਕਿ ਗ੍ਰਾਂਟ ਤਾਂ ਸਾਨੂੰ ਵੀ ਪਿਛਲੇ ਇੱਕ ਸਾਲ ਤੋਂ ਨਹੀਂ ਆਈ, ਪਰ ਫਿਰ ਵੀ ਗ੍ਰਾਂਟ ਨਾ ਆਉਣ ਦੇ ਬਾਵਜੂਦ ਵੀ ਇਹਨਾਂ ਨੇ ਪਿੰਡ ਦਾ ਬਹੁਤ ਸਾਰਾ ਵਿਕਾਸ ਕੀਤਾ। ਇਸੇ ਮਸਲੇ ਤੇ ਗੱਲਬਾਤ ਕਰਾਂਗੇ ਗਗਨਦੀਪ ਸਿੰਘ ਢਿੱਲੋਂ ਉਹਨਾਂ ਨਾਲ। ਗਗਨਦੀਪ ਜੀ, ਪਹਿਲਾਂ ਤਾਂ punjab singh channel ਤੇ ਬਹੁਤ-ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਬਾਈ, ਬਹੁਤ ਸ਼ੁਕਰੀਆ ਜੀ।
ਜੀ ਅੱਛਾ, ਗਗਨਦੀਪ ਢਿੱਲੋਂ ਜੀ, ਤੁਸੀਂ ਇਹ ਜ਼ਰੂਰ ਜਾਣਕਾਰੀ ਦਿਓ, ਜਿਵੇਂ ਇੱਕ ਸਾਲ ਦਾ ਜਿਹੜਾ ਤੁਸੀਂ ਰਿਪੋਰਟ ਕਾਰਡ ਜਾਰੀ ਕੀਤਾ ਵਾ, ਇੱਕ ਸਾਲ ਦੇ ਵਿੱਚ ਤੁਸੀਂ ਕਿਹੜੇ ਪਿੰਡ ਦੇ ਐਸੇ ਕੰਮ ਕੀਤੇ ਨੇ?
ਬਈ ਅਸੀਂ ਜਿਵੇਂ ਉਹ ਸਾਰੇ ਕੰਮ ਜਿਹੜਾ ਤੁਸੀਂ ਇਹ ਰਿਪੋਰਟ ਕਾਰਡ ਦੇਖ ਰਹੇ ਹੋ ਇਹ ਅਸੀਂ ਮਤਲਬ ਜਾਰੀ ਕੀਤਾ ਵਾ।
ਜੀ,
ਤੇ ਇਹਦੇ ਵਿੱਚ ਜਿਵੇਂ ਮੋਟਾ ਮੋਟਾ ਸਭ ਤੋਂ ਵੱਡਾ ਜਿਹੜਾ ਸਭ ਤੋਂ ਜ਼ਰੂਰੀ ਇੱਕ ਜਿਹੜਾ ਕੰਮ ਆਪਾਂ ਕਹਿੰਦੇ ਆ ਵੀ ਗ੍ਰਾਮ ਪੰਚਾਇਤ, ਜਿੱਥੇ ਪੰਚਾਇਤ ਨੂੰ ਪਿੰਡ ਦੀ ਇੱਕ ਸਰਕਾਰ ਕਿਹਾ ਜਾਂਦਾ ਵਾ, ਤੇ ਉਹ ਸਰਕਾਰਾਂ ਕੋਲ ਤਾਂ ਆਪਦੇ ਵਿਧਾਨ ਸਭਾ ਦਫ਼ਤਰ, ਪ੍ਰਸ਼ਾਸਨ, ਤੰਤਰ ਮੰਤਰ ਸਭ ਹੁੰਦਾ ਵਾ, ਪਰ ਬਹੁਤ ਪੰਚਾਇਤਾਂ ਕੋਲ ਅੱਜ ਵੀ ਜਿਹੜੇ ਉਹਨਾਂ ਦਾ ਬੇਸਿਕ ਇੱਕ ਹੁੰਦਾ ਵਾ ਵੀ ਪੰਚਾਇਤ ਦਫ਼ਤਰ ਜਾਂ ਪੰਚਾਇਤ ਘਰ, ਉਹ ਅੱਜ ਵੀ ਨਹੀਂ ਹੈਗਾ ਵਾ।
ਜੀ।
ਸੋ ਜਦੋਂ ਦਾਸ ਨੂੰ ਸੇਵਾ ਮਿਲੀ ਤਾਂ ਅਸੀਂ ਸਭ ਤੋਂ ਪਹਿਲਾਂ ਮੈਨੂੰ ਇਹ ਮਹਿਸੂਸ ਹੋਇਆ, ਇੱਕ ਦੋ ਵਾਕਿਏ ਵੀ ਇਹੋ ਜਿਹੇ ਹੋਏ ਜਿੱਥੇ ਮੈਨੂੰ ਇਹ ਲੱਗਿਆ ਵੀ ਯਾਰ ਵੀ ਇੱਕ ਸਾਂਝੀ ਜਗ੍ਹਾ, ਪੰਚਾਇਤ ਦਾ ਇੱਕ ਦਫ਼ਤਰ, ਪੰਚਾਇਤ ਘਰ ਪਿੰਡ ਦਾ ਹੋਣਾ ਚਾਹੀਦਾ ਵਾ, ਜਿੱਥੇ ਪਿੰਡ ਦੀ ਵਿਉਂਤਬੰਦੀ ਜਾਂ ਉਹ ਗੱਲਾਂ ਤਿਆਰ ਕੀਤਾ ਜਾਵੇ ਕੰਮ ਕਰ।
ਜੀ।
ਫਿਰ ਬਾਈ ਅਸੀਂ ਆਹ ਸਾਡੀ ਜਗ੍ਹਾ ਜਿਹੜੀ ਤੁਸੀਂ ਆਪਾਂ ਅੱਜ ਉਰੇ ਬਹਿ ਕੇ ਆਪਾਂ ਗੱਲਬਾਤ ਕਰ ਰਹੇ ਹਾਂ, ਇਹ ਜਗ੍ਹਾ ਦਾ ਮੈਂ ਤੁਹਾਨੂੰ ਫੋਟੋਗ੍ਰਾਫਸ ਵੀ ਮੈਂ ਦੇ ਦੂੰਗਾ, ਤੇ ਇਹਦੇ ਵਿੱਚ ਵੀ ਅਸੀਂ ਨਸ਼ਰ ਕੀਤਾ ਹੋਇਆ ਵਾ ਵੀ ਪਹਿਲਾਂ ਇਸ ਜਗ੍ਹਾ ਦੇ ਹਾਲਾਤ ਕੀ ਸੀਗੇ। ਤਾਂ ਫਿਰ ਉਹ ਆਮ ਤੌਰ ਤੇ ਪਿੰਡਾਂ ਕੋ ਪੰਚਾਇਤਾਂ ਵਿੱਚ ਜਗ੍ਹਾ ਕਈ ਪਿੰਡਾਂ ਕੋਲ ਤਾਂ ਬਹੁਤ ਨੇ, ਕਈ ਕੋਲ ਬਿਲਕੁਲ ਵੀ ਹੈ ਨਹੀਂ। ਸਾਡੇ ਕੋਲ ਵੀ ਪਿੰਡ ਦੇ ਵਿੱਚ ਇਹ ਇੱਕ ਜਗ੍ਹਾ ਸੀਗੀ ਤੇ ਜਿਹਦੀ ਬਹੁਤ ਮਾੜੇ ਹਾਲਾਤ ਸੀਗੇ, ਮਤਲਬ ਉਰੇ ਗੰਦਗੀ ਦੇ ਢੇਰ ਸੀਗੇ।
ਜੀ।
ਤਾਂ ਫਿਰ ਉਹ ਮੈਂ ਸੋਚਿਆ ਵੀ ਪੰਚਾਇਤ ਵੀ ਕਿਉਂ ਨਾ ਇੱਥੇ ਪੰਚਾਇਤ ਘਰ ਬਣਾਇਆ ਜਾਵੇ। ਤਾਂ ਸਭ ਤੋਂ ਪਹਿਲਾਂ ਤਾਂ ਅਸੀਂ ਉਰੇ ਪੰਚਾਇਤ ਘਰ, ਬਾਈ ਤੁਸੀਂ ਦੇਖ ਸਕਦੇ ਹੋ ਵੀ ਪੰਚਾਇਤ ਘਰ ਦਫ਼ਤਰ ਬਣਾਇਆ, ਅੰਦਰ ਫਰਨੀਚਰ ਵਗੈਰਾ ਲੱਗਿਆ ਹੋਇਆ ਜੀ ਸਾਰਾ ਕੁਝ, ਤੇ ਦਫ਼ਤਰ ਬਣਾਇਆ।
ਜੀ।
ਤੇ ਉਹਦੇ ਨਾਲ ਨਾਲ ਫਿਰ ਇੱਕ ਚੀਜ਼ ਵੀ ਉਸ ਤੋਂ ਬਾਅਦ ਅਸੀਂ ਇਹ ਪਾਰਕ ਬਣਾਈ ਜੀ। ਤੇ ਪਾਰਕ ਵੀ ਛੋਟੇ ਬੱਚੇ ਜਿਹੜੇ ਵੱਡੇ ਗਰਾਊਂਡ ਨਹੀਂ ਜਾ ਸਕਦੇ ਵੀ ਪਿੰਡ ਦੇ ਵਿੱਚ ਵੀ ਕਿੱਥੇ, ਤੇ ਖਾਸ ਕਰਕੇ ਛੋਟੀਆਂ ਗੁੜੀਆਂ ਵੀ ਉਹ ਕਿੱਥੇ ਜਾਣ, ਉਹਨਾਂ ਖਾਤਰ ਫਿਰ ਬਾਈ ਅਸੀਂ ਪਾਰਕ ਬਣਾਇਆ। ਫਿਰ ਪਾਰਕ ਦਾ ਨਾਮ ਵੀ ਮੈਂ ਆਪਦੇ ਲੋਕਾਂ ਦੇ ਰੱਖਿਆ ਗ੍ਰਾਮ ਸਭਾ ਪਾਰਕ, ਵੀ ਇਹ ਮੇਰੇ ਪਿੰਡ ਦੇ ਲੋਕਾਂ ਦੀ ਪਾਰਕ ਆ, ਵੀ ਪਿੰਡ ਦੇ ਗ੍ਰਾਮ ਸਭਾ ਦੀ ਇਹ ਪਾਰਕ ਆ।
ਜੀ।
ਅਸੀਂ ਫਿਰ ਪਾਰਕ ਬਣਵਾਈ ਜੀ। ਫਿਰ ਬਾਈ ਜਿਵੇਂ ਕੰਪਿਊਟਰ ਦਿੱਤੇ ਸਕੂਲ ਦੇ ਵਿੱਚ, ਪਹਿਲਾਂ ਕੰਪਿਊਟਰ ਤਾਂ ਪਏ ਨੇ ਪਰ ਉਹ ਸਾਰੇ ਦਰਸ਼ਨੀ ਘੋੜੇ ਨੇ ਬਾਈ, ਤੇ ਆਧੁਨਿਕ ਕੰਪਿਊਟਰ ਦਿੱਤੇ ਜੀ ਅਸੀਂ, ਮੇਰਾ ਵੀਰ ਸਨੀ ਸੰਧੂ ਉਹਨਾਂ ਦੀ ਮਦਦ ਦੇ ਨਾਲ।
ਜੀ।
ਤੇ ਬਾਈ ਫਿਰ ਅਸੀਂ ਉਸ ਤੋਂ ਬਾਅਦ ਡਸਟਬਿਨ ਲਗਵਾਏ ਪਿੰਡ ਦੇ ਵਿੱਚ ਬਾਈ। ਤੇ ਬਾਈ ਸਭ ਤੋਂ ਮੇਨ ਜਿਹੜੀ ਸਮੱਸਿਆ ਜਿਵੇਂ ਆਪਾਂ ਗੱਲ ਕੀਤੀ ਛੱਪੜਾਂ ਦੀ, ਹਰ ਪਿੰਡ ਦੇ ਵਿੱਚ ਛੱਪੜਾਂ ਦੀ ਬਹੁਤ ਵੱਡੀ ਸਮੱਸਿਆ ਜੀ, ਅੱਜ ਵੀ ਹੈਗੀ ਆ ਜੀ।
ਜੀ।
ਤੇ ਉਹ ਛੱਪੜਾਂ ਦਾ ਅਸੀਂ ਬਰਸਾਤਾਂ ਤੋਂ ਪਹਿਲਾਂ ਅਸੀਂ ਦੋ ਛੱਪੜਾਂ ਦੀ ਸਫਾਈ ਕਰਾਈ ਜੀ। ਤੇ ਉਸ ਤੋਂ ਬਾਅਦ ਬਾਈ ਅਸੀਂ ਆਪਣੇ ਜਿੱਥੇ ਬਾਲ ਆਪਣੇ ਗ੍ਰਾਮ ਸਭਾਵਾਂ ਕਰਦੇ ਆ, ਤਾਂ ਉਹਦੇ ਨਾਲ ਅਸੀਂ ਬਾਲ ਸਭਾ ਵੀ ਕਰਦੇ ਹਾਂ ਬਾਈ, ਜਿਹਦੇ ਚ ਬੱਚਿਆਂ ਨੂੰ ਅਸੀਂ ਪੜ੍ਹਾਈ ਬਾਰੇ ਉਹਨਾਂ ਨੂੰ ਉਤਸ਼ਾਹਿਤ ਕਰਦੇ ਹਾਂ ਵੀ ਚੰਗੇ ਪੜ੍ਹੋ, ਤੇ ਫਿਰ ਬੱਚੇ ਚੰਗਾ ਪੜ੍ਹਦੇ ਆ ਤੇ ਜਿਹੜਾ ਪੜ੍ਹਦੇ ਆ ਉਹਨਾਂ ਨੂੰ ਅਸੀਂ ਇਨਾਮ ਦਿੰਦੇ ਆ ਬਾਈ, ਉਤਸ਼ਾਹਿਤ ਕਰਦੇ ਆ ਬੱਚਿਆਂ ਨੂੰ ਅਸੀਂ। ਤਾਂ ਉਹਦੇ ਨਾਲ ਬਾਈ ਗ੍ਰਾਮ ਸਭਾਵਾਂ ਲੋਕਾਂ ਨੂੰ ਅਵੇਅਰਨੈਸ ਕਰਨ ਦੀ, ਬਹੁਤ ਚੰਗੀ ਗ੍ਰਾਮ ਪੰਚਾਇਤ ਹੋਂਦ ਤਾਂ ਆਊਗੀ ਜੇਕਰ ਚੰਗੀ ਗ੍ਰਾਮ ਸਭਾ ਹੋਊਗੀ। ਤਾਂ ਅਸੀਂ ਗ੍ਰਾਮ ਸਭਾ ਨੂੰ ਮਤਲਬ ਲੋਕਾਂ ਨੂੰ ਉਹਦੇ ਸੰਬੰਧ ਉਜਾਗਰ ਕਰਦੇ ਹਾਂ, ਗ੍ਰਾਮ ਸਭਾ ਦੀ ਸ਼ਕਤੀਆਂ ਬਾਰੇ ਲੋਕਾਂ ਨੂੰ ਦੱਸਦੇ ਹਾਂ। ਤਾਂ ਉਸੇ ਜਦੋਂ ਅਸੀਂ ਗ੍ਰਾਮ ਸਭਾ ਦੇ ਕਨਸੈਪਟ ਨੂੰ ਮਤਲਬ ਅਸੀਂ ਉਹ ਪ੍ਰਚਾਰਿਆ, ਤਾਂ ਉਸੇ ਭਾਗਪੁਰ ਦੀ ਗ੍ਰਾਮ ਸਭਾ ਨੇ ਲੈਂਡ ਪੂਲਿੰਗ ਦੇ ਵਿੱਚ ਇੱਕ ਅਹਿਮ ਰੋਲ ਨਿਭਾਇਆ, ਜਿਹੜਾ ਕਿ ਉਸ ਨੂੰ ਰੱਦ ਕਰਨ ਦੇ ਵਿੱਚ ਇੱਕ ਅਹਿਮ ਕੜੀ ਭਾਗਪੁਰ ਦੀ ਗ੍ਰਾਮ ਸਭਾ ਦਾ ਮਤਾ ਜਿਹੜਾ ਪਾਸ ਹੋਇਆ। ਉਸ ਤੋਂ ਬਾਅਦ ਬਾਈ ਅਸੀਂ ਸੋਲਰ ਸਟਰੀਟ ਲਾਈਟਾਂ ਲਾਈਆਂ ਜੀ। ਤਾਂ 40 ਲਾਈਟਾਂ ਅਸੀਂ ਆਪਣੇ ਪਿੰਡ ਦੇ ਵਿੱਚ ਲਾਈਆਂ, ਤੇ ਜਿਹਦੀ ਕਿ ਕਾਸਟ 5-6 ਲੱਖ ਰੁਪਏ ਹੋਊਗੀ, ਪਰ ਅਸੀਂ ਅੱਧੀ ਕਾਸਟ ਉਹ ਕਿਵੇਂ ਅਸੀਂ ਆਪ ਤਿਆਰ ਕੀਤਾ, ਅਸੀਂ ਆਪ ਉਹ ਲਾਈਟਾਂ ਜਿਹੜਾ ਹੈਗਾ ਵੀ ਆਪ ਦੇ ਦਿਮਾਗ ਨਾਲ, ਆਪ ਦੇ ਘਰੋਂ ਵੀ ਅਸੀਂ ਖਰਚੇ ਬਚਾ ਕੇ ਵੀ ਇੱਕ ਲਾਈਟ ਚੋਂ, ਇੱਕ ਲਾਈਟ ਦੇ ਖਰਚੇ ਅਸੀਂ ਦੋ ਲਾਈਟਾਂ ਕੱਢ ਕੇ ਲਿਆਏ, ਤਾਂ ਕਿ ਅਸੀਂ ਮਤਲਬ ਖਰਚੇ ਬਚਾ ਕੇ ਵੱਧ ਤੋਂ ਵੱਧ ਸਾਰੇ ਪਿੰਡ ਦੇ ਮੇਨ ਮੇਨ ਪੁਆਇੰਟ ਤੇ ਅਸੀਂ ਲਾਈਟਾਂ ਲਾ ਸਕੀਏ। ਇਸ ਤੋਂ ਬਿਨਾਂ ਹੋਰ ਬਹੁਤ ਕੰਮ ਨੇ ਬਾਈ ਅਸੀਂ ਜਿਹੜੇ ਨਿਰੰਤਰ ਇੱਕ ਸਾਲ ਦੇ ਵਿੱਚ ਬਿਨਾਂ ਸਰਕਾਰੀ ਮਦਦ ਤੋਂ, ਗ੍ਰਾਂਟਾਂ ਤੋਂ ਅਸੀਂ ਕੀਤੇ ਬਾਈ।
ਇੱਕ ਸਾਲ ਦੇ ਵਿੱਚ ਤੁਹਾਡੇ ਪਿੰਡ ਨੂੰ ਕਿੰਨੀ ਕੁ ਗ੍ਰਾਂਟ ਆ ਚੁੱਕੀ ਹੈ, ਇਹ ਵੀ ਜ਼ਰੂਰ ਦੱਸਿਓ।
ਬਾਈ ਕੋਈ ਗ੍ਰਾਂਟ ਨਹੀਂ ਆਈ ਹੈਗੀ, ਕੋਈ ਵੀ ਗ੍ਰਾਂਟ ਨਹੀਂ ਆਈ ਹੈਗੀ। ਪੰਜਾਬ ਸਰਕਾਰ ਦੀ ਤਾਂ ਖਾਸ ਕਰਕੇ, ਪੰਜਾਬ ਸਰਕਾਰ ਨੂੰ ਤਾਂ ਅਸੀਂ ਲਗਭਗ 80 ਤੋਂ 90 ਹਜ਼ਾਰ ਰੁਪਏ ਸਾਡੇ ਤੋਂ ਲੈ ਗਏ। ਸਾਡੇ ਪਿੰਡ ਕੋ ਠੇਕਾ, ਹਰ ਕਿਸੇ ਕਿਸੇ ਪਿੰਡਾਂ ਕੋ ਜ਼ਿਆਦਾ, ਕਿਸੇ ਕੋ ਘੱਟ ਆ ਪੰਚਾਇਤੀ ਜ਼ਮੀਨ। ਸਾਡੇ ਕੋ ਐਤਕੀ ਜਿਹੜੀ ਪੰਚਾਇਤੀ ਜ਼ਮੀਨਾਂ ਨੇ, ਇਹਨਾਂ ਨੇ ਕਹਿਤਾ ਵੀ ਤੁਹਾਨੂੰ ਵੀ ਇਹਦੀ ਬੋਲੀ ਵਧਾ ਕੇ ਲਾਓ। ਚਲੋ ਕੁਦਰਤੀ ਅਸੀਂ ਸਾਡੇ ਲੋਕਾਂ ਨੇ ਪਾਰਟਿਸਿਪੇਟ ਕੀਤਾ ਤਾਂ ਸਾਡੀ ਬੋਲੀ ਵੱਧ ਕੇ ਗਈ। ਜਿੱਥੇ ਅੱਗੇ 1.5, 1.75 ਲੱਖ ਠੇਕਾ ਹੁੰਦਾ ਸੀ, ਐਤਕੀ ਸਾਡੇ ਪਿੰਡ ਨੂੰ 2.5 ਲੱਖ ਦੇ ਕਰੀਬ ਠੇਕਾ ਆਇਆ ਜੀ।
ਜੀ।
ਉਹਦੇ ਵਿੱਚੋਂ 30% ਸਰਕਾਰ ਲੈ ਗਈ ਜੀ। ਇਹ ਇਹਨਾਂ ਨੇ ਇੱਕ ਵਰਬਲੀ ਆਰਡਰ ਨੇ ਵੀ ਇੰਨਾ ਤੁਸੀਂ ਸਰਕਾਰ ਨੂੰ ਦੇਣਾ ਵਾ। ਤਾਂ ਉਹ ਸਰਕਾਰ ਲੈ ਗਈ, ਦਿੱਤਾ ਸਾਨੂੰ ਕੁਝ ਵੀ ਹੈ ਨਹੀਂ ਗਾ।
ਜੀ।
ਤਾਂ ਉਸ ਤੋਂ ਜਿਹੜੇ ਵਿੱਤ ਕਮਿਸ਼ਨ ਕੇਂਦਰ ਸਰਕਾਰ ਸਾਰੇ ਪਿੰਡਾਂ ਨੂੰ ਭੇਜਦੀ ਹੈ ਜੀ, ਉਹ ਵੀ ਸਾਨੂੰ ਜਦ ਦੇ ਅਸੀਂ ਬਣੇ ਆ, ਬਸ ਉਹ ਇੱਕ ਗ੍ਰਾਂਟ ਹੋ ਆਈ ਆ ਤੇ ਕੁਛ ਸਾਡੇ ਕੋਲ ਲਗਭਗ 2 ਲੱਖ ਰੁਪਏ ਹੋ ਆਇਆ ਜੀ। ਜਿਹੜੀ ਇਸ ਸਾਲ ਦੀ 16ਵੀਂ ਆਉਣੀ ਸੀ ਵਿੱਤ ਕਮਿਸ਼ਨ ਦੀ, ਉਹ ਵੀ ਹਜੇ ਤੱਕ ਸਾਡੇ ਖਾਤੇ 'ਚ ਪਾਈ ਨਹੀਂ ਹੈ ਜੀ।
ਜੀ। ਅਸੀਂ ਹਲਕਾ ਸਾਹਨੇਵਾਲ ਦੇ ਕਈ ਐਸੇ ਪਿੰਡ ਨੇ ਜਿੱਥੇ ਅਸੀਂ ਸਰਪੰਚਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਦਾ ਕਹਿਣਾ ਇਹੀ ਹੁੰਦਾ ਕਿ ਸਾਨੂੰ ਜਦੋਂ ਗ੍ਰਾਂਟ ਨਹੀਂ ਆਈ, ਅਸੀਂ ਆਪਦੇ ਪੈਸਾ ਪੱਲਿਓਂ ਨਹੀਂ ਲਾ ਸਕਦੇ। ਤੁਹਾਡੀ ਸੋਚ ਕੀ ਆ? ਤੁਸੀਂ ਪਿੰਡ ਨੂੰ ਕਿਸ ਲੈਵਲ ਤੱਕ ਲਿਜਾਣਾ ਚਾਹੁੰਦੇ, ਜਿਹੜਾ ਤੁਸੀਂ ਆਪਦੇ ਪੱਲਿਓਂ ਹੀ ਖਰਚਾ ਕਰ ਰਹੇ ਆ?
ਜੀ ਬਾਈ, ਇਹਦੇ ਵਿੱਚ ਮੈਂ ਕਹਿੰਦਾ ਵੀ ਮੈਂ ਇਕੱਲਾ ਨਹੀਂ, ਕੁਛ ਠੀਕ ਹੈ, ਬਹੁਤ ਚੀਜ਼ਾਂ ਹੁੰਦੀਆਂ ਜਿਹੜੀਆਂ ਬੰਦਾ ਪੱਲਿਓਂ ਵੀ ਕਰ ਲੈਂਦਾ ਵਾ। ਫੋਰ ਐਗਜ਼ਾਮਪਲ ਜਿਵੇਂ ਰੰਗ ਘਰੇ ਕਰਨਾ, ਆਪਦਾ ਫਿਜ਼ੀਕਲ ਐਫਰਟ ਵੀ ਨੇ, ਜਾਂ ਹੋਰ ਸਰਪੰਚ ਨੂੰ ਤਾਂ ਇਹੋ ਜਿਹੇ ਅਨੇਕਾਂ ਖਰਚੇ ਹੁੰਦੇ ਨੇ ਜਿਹੜਾ ਕਿ ਸਰਪੰਚ ਪੱਲਿਓਂ ਹੀ ਕਰਦਾ, ਪਰ ਉਹ ਗਿਣਤੀ ਚ ਆਉਂਦੇ ਨਹੀਂਗੇ।
ਜੀ।
ਜਿਵੇਂ ਬਾਕੀ ਸਰਪੰਚਾਂ ਆਪਾਂ ਗੱਲ ਕਰਦੇ ਆਂ ਵੀ ਉਹ ਕਹਿੰਦੇ ਯਾਰ ਅਸੀਂ ਪੱਲਿਓਂ ਨਹੀਂ ਕਰ ਸਕਦੇ। ਬਿਲਕੁਲ ਬਾਈ, ਕਰਨ ਵੀ ਕਿਉਂ? ਇੱਕ ਜਿੱਥੇ ਐਮਐਲਏ, ਐਮਪੀ ਗ੍ਰਾਂਟਾਂ ਦਿੰਦੇ ਨੇ, ਪਿੰਡ ਦੀ ਸਭ ਤੋਂ, ਲੋਕਤੰਤਰ ਦੀ ਸਭ ਤੋਂ ਜਿਹੜੀ ਮਜ਼ਬੂਤ ਇੱਕ ਗਰਾਊਂਡ ਪੱਧਰ ਦੀ ਇਕਾਈ ਹੈ ਪੰਚਾਇਤ, ਉਸ ਪੰਚਾਇਤ ਨੂੰ ਗ੍ਰਾਂਟਾਂ ਤੁਸੀਂ ਕਿਉਂ ਦਿੰਦੇ ਹੈਗੇ? ਹਾਲਾਂਕਿ ਤੁਹਾਡੀਆਂ ਐਮਐਲਏ ਦੀ ਗ੍ਰਾਂਟਾਂ ਵੀ ਪਿੰਡਾਂ 'ਚ ਲੱਗਦੀਆਂ ਨੇ ਤੇ ਉਸ ਮਤੇ ਤੋਂ ਬਿਨਾਂ ਤੁਹਾਡੀ ਗ੍ਰਾਂਟ ਵੀ ਨਹੀਂ ਲੱਗ ਸਕਦੀ। ਐਡੀ ਪੰਚਾਇਤ ਦੇ ਮਤੇ 'ਚ ਪਾਵਰ ਆ। ਪਰ ਇਹ ਗ੍ਰਾਂਟਾਂ 'ਚ ਪੱਖਪਾਤ ਕੀਤਾ ਜਾਂਦਾ। ਬੇਸਿਕਲੀ ਹਾਲ ਦੀ ਜਿਹੜੀ ਸਰਕਾਰ ਆ, ਉਹ ਤਾਂ ਗ੍ਰਾਂਟਾਂ ਆ ਹੀ ਨਹੀਂ ਰਹੀਆਂ, ਉਹ ਤਾਂ ਲੋਕਾਂ ਤੋਂ ਲੈ ਰਹੇ ਨੇ।
ਹੜ੍ਹਾਂ ਦੇ ਨਾਂ ਤੇ ਲੋਕਾਂ ਤੋਂ ਲੈ ਰਹੇ ਨੇ, ਹਨਾ, ਧੱਕੇ ਨਾਲ ਪੰਚਾਇਤਾਂ ਤੋਂ ਜਾਂ ਉਸ ਤੋਂ ਬਾਅਦ ਵੱਡੇ ਪੱਧਰ ਤੇ ਜ਼ਮੀਨਾਂ ਹੜੱਪੀਆਂ ਜਾ ਰਹੀਆਂ ਨੇ। ਵੀ ਜਿਹੜੇ ਸਰਪੰਚ ਕਹਿ ਰਹੇ ਨੇ, ਬਿਲਕੁਲ ਸਹੀ ਕਹਿ ਰਹੇ ਆ, ਉਹ ਪੱਲਿਓਂ ਕਿਉਂ ਲਾਉਣ? ਪਰ ਫਿਰ ਵੀ ਉਹਨਾਂ ਨੂੰ ਪਤਾ ਵੀ ਨਹੀਂ ਹੁੰਦਾ ਵੀ ਬਹੁਤ ਕੰਮ ਕਰਨੇ, ਉਹ ਵਿਚਾਰੇ ਪੱਲਿਓਂ ਲਾ ਕੇ ਹੀ ਕਰਦੇ ਨੇ। ਤਾਂ ਪੱਲਿਓਂ ਬਾਈ ਹੁਣ ਜਿਵੇਂ ਅਸੀਂ ਕੰਮ ਕੀਤਾ ਵਾ, ਸਭ ਤੋਂ ਪਹਿਲਾਂ ਤਾਂ ਜਿਵੇਂ ਆਪਾਂ ਗੱਲ ਕਰੀਏ ਛੱਪੜ ਦੀ।
ਤੁਹਾਡਾ ਇੰਟਰਵਿਊ ਕਰਨ ਦਾ ਸਿਰਫ ਇਹੀ ਮਕਸਦ ਆ ਕਿ ਜਿੱਦਾਂ ਤੁਸੀਂ ਕਹਿੰਦੇ ਹੋ ਵੀ ਸਰਪੰਚ ਪੱਲਿਓਂ ਕਿਉਂ ਲਾਣ, ਤੁਸੀਂ ਵੀ ਕੋਈ ਸੋਚ ਲੈ ਕੇ ਚੱਲੇ ਹੋ, ਕੋਈ ਤੁਸੀਂ ਵੀ ਪਿੰਡ ਦੇ ਵਿੱਚ ਕੋਈ ਨੌਜਵਾਨ ਸਭਾ ਜੋੜੀ ਆ ਜਾਂ ਕੋਈ NRI ਵੀਰ ਤੁਹਾਡੇ ਨਾਲ ਜਿਹੜਾ ਸਹਿਯੋਗ ਕਰ ਰਿਹਾ, ਕੋਈ ਤੁਸੀਂ ਵੀ ਕਿਸੇ ਤਰੀਕੇ ਨਾਲ ਚੱਲ ਰਹੇ ਆ ਜਿਹੜੇ ਅੱਜ ਪਿੰਡ ਪੱਧਰ ਤੇ ਤੁਸੀਂ ਇੰਨੇ ਸਹਿਯੋਗ ਕਰ ਰਹੇ ਆ। ਇੰਟਰਵਿਊ ਕਰਨ ਦਾ ਮਕਸਦ ਸਿਰਫ ਇਹੀ ਆ, ਉਹਨਾਂ ਸਰਪੰਚਾਂ ਤੱਕ ਤੁਹਾਡੀ ਆਵਾਜ਼ ਪਹੁੰਚੇ ਵੀ ਤੁਸੀਂ ਕਿਸ ਤਰੀਕੇ ਨਾਲ ਜਿਹੜਾ ਪਿੰਡ ਨੂੰ ਪਿੰਡ ਉੱਚੇ ਲੈਵਲ ਤੱਕ ਲਿਜਾਣਾ ਚਾਹੁੰਦੇ ਆ, ਉਹੀ ਸੋਚ ਜ਼ਰੂਰ ਉਹਨਾਂ ਤੱਕ ਸ਼ੇਅਰ ਕਰੋ।
ਬਿਲਕੁਲ, ਬਹੁਤ ਸਰਪੰਚਾਂ ਨਾਲ ਮੇਰਾ ਤਾਲਮੇਲ ਹੁੰਦਾ ਵਾ ਤੇ ਬਹੁਤ ਸਰਪੰਚ ਜਿਵੇਂ ਮੈਂ ਕਿਸੇ ਕੋਈ ਐਫਰਟ ਕਰ ਲੈਣਾ ਤਾਂ ਉਹ ਪੁੱਛ ਵੀ ਲੈਂਦੇ ਆ, ਤੁਹਾਡੇ ਵਰਗੇ ਸੱਜਣ ਆਉਂਦੇ, ਵੀਡੀਓ ਕਰਦੇ, ਯਾਰ ਇਹ ਤੁਸੀਂ ਕਿਵੇਂ ਕੀਤਾ? ਲਾਈਟਾਂ ਵਾਲਾ ਕਨਸੈਪਟ ਆਇਆ। ਬਹੁਤ ਸਾਡੇ ਸਰਪੰਚ ਵੀ ਯਾਰ ਇਹ ਤੁਸੀਂ ਕਿਵੇਂ ਲਾ ਲਈ, ਕਿਹੜੀ ਗ੍ਰਾਂਟ ਆਈ? ਫਿਰ ਉਹਨੂੰ ਦੱਸਿਆ ਵੀ ਗ੍ਰਾਂਟ ਨਹੀਂ, ਇਹ ਕੁਛ ਜਿਹੜੇ ਸਾਡੇ ਜਿਵੇਂ ਬਾਈ ਅਸੀਂ ਪ੍ਰਾਪਰਟੀ ਦਾ ਕੰਮ ਕਰਦੇ ਆ, ਸਾਡੇ ਨਾਲ ਚੰਗੇ ਸੱਜਣ, ਚੰਗੇ ਵਪਾਰੀ ਸੱਜਣ ਜੁੜ ਜਾਂਦੇ ਆ। ਅਸੀਂ ਉਹਨਾਂ ਨੂੰ ਕਹਿ ਦਿੰਦੇ ਆ ਵੀ ਯਾਰ ਜੇ ਮੇਰਾ ਮੰਨ ਲਓ ਕਿ ਮੇਰੀ ਕੋਈ ਆਪਾਂ ਕੋਈ ਕੰਮ ਕੀਤਾ, ਮੇਰੀ ਫੀਸ ਲੱਖ ਬਣਦੀ ਆ, ਤੁਸੀਂ ਮੈਨੂੰ 80 ਦੇ ਦਿਓ, ਪਰ 30 ਤੁਸੀਂ ਹੋਰ ਪੱਲਿਓਂ ਪਾ ਕੇ ਤੇ ਇਹਨੂੰ 1.25 ਲੱਖ ਕਰਕੇ ਮੇਰੇ ਪਿੰਡ ਨੂੰ ਤੁਸੀਂ ਇੰਨਾ ਦਾਨ ਦੇ ਦਿਓ।
ਜੀ।
ਕਹਿਣ ਤੋਂ ਭਾਵ ਵੀ ਆਪਦੇ ਜਾਤੀ ਰਿਲੇਸ਼ਨ ਵਰਤ ਕੇ ਪਿੰਡ ਲਈ ਦਾਨ ਲੈ ਕੇ ਆਂਦਾ। ਦਾਨ ਵੀ ਕੈਸ਼ ਲੈ ਕੇ ਨਹੀਂ ਆਂਦਾ, ਦਾਨ ਚੈੱਕ ਲਿਆ, ਗ੍ਰਾਮ ਪੰਚਾਇਤ ਦੇ ਨਾਂ ਤੇ ਲਿਆ।
ਜੀ।
ਇਹ ਨਹੀਂ ਵੀ ਕੈਸ਼ ਲੈ ਕੇ ਲਾਈਟਾਂ ਲਾਤੀਆਂ, ਵੀ ਉਹਦੀ ਅਕਾਊਂਟੇਬਿਲਟੀ ਫਿਰ ਕਿਤੇ ਹੈ ਨਹੀਂ।
ਜੀ, ਜਿੱਦਾਂ ਕੱਲ ਕੋਈ ਵੀ ਤੁਸੀਂ ਸੂਈ ਵੀ ਖਰੀਦਦੇ ਹੋ, ਉਹਦਾ ਤੁਸੀਂ ਕੱਲ ਨੂੰ ਕਿਸੇ ਨੂੰ ਹਿਸਾਬ ਦੇਣ ਦੇ ਹੱਕਦਾਰ ਹੋ।
ਐਗਜ਼ੈਕਟਲੀ। ਜੇ ਮੈਂ ਹੁਣ ਲਾਈਟਾਂ ਲਾਈਆਂ ਨੇ, ਚਲੋ ਕੁਝ ਚੀਜ਼ਾਂ ਹੁੰਦੀਆਂ ਆਪਾਂ ਪਿੰਡ 'ਚ ਕਰ ਦਿੰਦੇ ਆ ਵੀ ਉਹ ਆਪਾਂ ਪਿੰਡ ਦੇ ਸਹਿਯੋਗ ਨਾਲ, ਇੱਕ ਸੇਵਾ ਨਾਲ ਕਰ ਦਿੰਦੇ ਆ।
ਜੀ।
ਪਰ ਜਿਹੜੇ ਇਹੋ ਜਿਹੇ ਕੰਮ ਨੇ, ਵੱਡੇ ਕੰਮ ਨੇ, ਉਹ ਬਿਲਕੁਲ ਇਕੱਲਾ ਬੰਦਾ ਨਹੀਂ ਕਰ ਸਕਦਾ, ਸਹਿਯੋਗ ਨਾਲ ਕਰ ਸਕਦੇ ਆ। ਵੀ ਜਾਤੀ ਰਿਲੇਸ਼ਨ ਜਿਹੜੇ ਸਾਡੇ ਤੁਹਾਡੇ ਵਰਗੇ ਭਰਾਵਾਂ ਨਾਲ ਜਾਂ ਇੰਡਸਟਰੀਲਿਸਟ ਨਾਲ ਜਾਂ NRI ਵੀਰਾਂ ਨਾਲ ਹੈਗੇ ਨੇ, ਉਹਨਾਂ ਨਾਲ, ਉਹਨਾਂ ਨੂੰ ਅਪਰੋਚ ਕਰਕੇ ਤੇ ਉਹਨਾਂ ਨੂੰ ਇਦਾਂ ਦਾ ਰਿਪੋਰਟ ਕਾਰਡ ਜਾਰੀ ਕਰਕੇ ਉਹਨਾਂ ਦਾ ਫੇਥ ਜਿਹੜਾ ਹੈਗਾ, ਉਹਨਾਂ ਦਾ ਵਿਸ਼ਵਾਸ ਆ, ਉਹ ਬਰਕਰਾਰ ਰੱਖ ਕੇ ਕੰਮ ਕਰਕੇ ਦਿਖਾਇਆ ਤੇ ਉਹਨਾਂ ਸੱਜਣਾਂ ਤੋਂ ਜਾਤੀ ਰਿਲੇਸ਼ਨ ਤੋਂ ਫਿਰ ਪਿੰਡ ਲਈ ਦਾਨ ਲਿਆਂਦਾ। ਕੈਸ਼ ਨਹੀਂ ਲਿਆ ਹੈਗਾ, ਚੈੱਕ ਲਿਆ ਵਾ, ਤਾਂ ਕਿ ਜਿਹੜਾ ਉਹਨਾਂ ਨੇ ਪੈਸਾ ਦਿੱਤਾ ਉਹ ਮਤਲਬ ਐਨ ਪਾਰਦਰਸ਼ੀ ਤਰੀਕੇ ਨਾਲ ਲੱਗੇ।
ਇੱਕ ਇੱਕ ਰੁਪਈਆ ਸਹੀ ਜਗ੍ਹਾ
ਤਾਂ ਉਹਦਾ ਫਿਰ ਬਿੱਲ ਕਿੰਨਾ ਜਾਂਦਾ। ਹੁਣ ਬਿੱਲ ਵੀ ਮੰਨ ਕੇ ਚੱਲੋ ਕੋਈ ਚੀਜ਼ਾਂ ਹੋਣਗੀਆਂ, ਆਮ ਬਿੱਲ ਤੇ ਪਤਾ ਹੁੰਦਾ ਜੀ 10,000 ਦੀ ਆ, ਸਾਡੇ ਵਾਲਾ 11 ਦਾ ਨਹੀਂ, ਸਾਡੇ ਵਾਲਾ 6 ਦਾ ਜਾਂ 7 ਦਾ ਹੋਊਗਾ। ਮਤਲਬ ਉਹਦੇ ਵਿੱਚ ਅਸੀਂ ਆਪ ਬਚਤ ਕੀਤੀ ਹੈ, ਇਹ ਨਹੀਂ ਸਾਨੂੰ ਸਸਤੀਆਂ ਮਿਲ ਗਈਆਂ। ਅਸੀਂ ਫਾਲਤੂ ਦੇ ਖਰਚ, ਪੋਲ ਦੇ ਖਰਚ, ਰੰਗ ਦਾ ਖਰਚ, ਹੋਰ ਖਰਚ ਅਸੀਂ ਘਟਾਤੇ, ਘਟਾ ਕੇ ਵੀ ਲਾਈਟਾਂ ਵਧਾ ਲਈਏ।
ਜੀ।
ਤਾਂ ਬਾਕੀ ਜਿਹੜਾ ਵੀ ਸਰਪੰਚਾਂ ਨੂੰ ਬਸ ਮੈਂ ਇਹੀ ਬੇਨਤੀ ਕਰੂੰਗਾ ਵੀ ਨੋ ਡਾਊਟ, ਪਹਿਲੀ ਗੱਲ ਤਾਂ ਬਾਈ ਸਰਪੰਚ, ਜਿਵੇਂ ਮੈਂ ਵੀ ਇੱਕ ਰਾਜਨੀਤਿਕ, ਹਰ ਬੰਦਾ ਜਿਹੜਾ ਲੋਕਤੰਤਰੀ ਰਾਜ ਵਿੱਚ ਰਹਿੰਦਾ ਵਾ, ਹਰ ਬੰਦਾ ਕਿਸੇ ਨਾ ਕਿਸੇ ਰਾਜਨੀਤਿਕ ਵਿਚਾਰਧਾਰਾ ਨਾਲ ਜੁੜਿਆ ਹੁੰਦਾ।
ਜੀ।
ਜੁੜਨਾ ਵੀ ਚਾਹੀਦਾ, ਵੋਟ ਸਾਡਾ ਹੱਕ ਆ, ਸਾਨੂੰ ਵੋਟ ਪਾਉਣੀ ਵੀ ਚਾਹੀਦੀ ਆ। ਮੈਂ ਵੀ ਜੁੜਿਆ ਹੋਇਆ ਜੀ। ਅਸੀਂ ਪੰਜਾਬ ਪੰਥ ਦੇ ਹਿਤੈਸ਼ੀ ਆ, ਅਸੀਂ ਮੀਰੀ ਪੀਰੀ ਦੀ ਧਾਰਨਾ ਤੇ ਅਸੀਂ ਜੁੜੇ ਹੋਏ ਆ, ਅਸੀਂ ਉਹ ਤੇ ਹੀ ਉਹਦੇ ਹਿਸਾਬ ਨਾਲ ਅਸੀਂ ਚੱਲਦੇ ਆ।
ਜੀ।
ਅਸੀਂ ਆਪਣੇ ਖੇਤਰ ਦੀ ਆਵਾਜ਼ ਨੂੰ ਬੁਲੰਦ ਕਰਦੇ ਆ। ਤੇ ਕੋਈ ਬੰਦਾ ਵੀ ਕਿਸੇ ਮਰਜ਼ੀ ਪਾਰਟੀ ਨਾਲ ਜੁੜਿਆ ਹੋਵੇ, ਪਰ ਸਰਪੰਚੀ ਜਾਂ ਪਿੰਡ ਲੈਵਲ ਤੇ ਉਹ ਸਰਪੰਚ ਪਿੰਡ ਦਾ ਹੋਣਾ ਚਾਹੀਦਾ ਵਾ, ਉਹ ਲੋਕਾਂ ਦਾ ਹੋਣਾ ਚਾਹੀਦਾ ਵਾ, ਉਹਦੇ ਵਿੱਚ ਕੋਈ ਪੱਖਪਾਤ ਨਹੀਂ ਹੋਣਾ ਚਾਹੀਦਾ। ਐਵੇਂ ਸਾਡੀ ਜਿਹੜੀ ਪੰਚਾਇਤ ਆ, ਜਦੋਂ ਅਸੀਂ ਚੁਣੀ ਗਈ ਆ, ਚਲੋ ਉਦੋਂ ਹੁੰਦੇ ਆ ਵੀ ਕੋਈ ਦੋ ਧੜੇ ਹੁੰਦੇ ਨੇ ਤਾਂ, ਪਰ ਅੱਜ ਅਸੀਂ ਸਾਰੀ ਪੰਚਾਇਤ ਮਤਲਬ ਇੱਕ ਦਫ਼ਤਰ 'ਚ ਬਹਿ ਕੇ ਜਾਂ ਇੱਕ ਸੁਰ 'ਚ ਅਸੀਂ ਕੰਮ ਕਰਦੇ ਹਾਂ। ਸਾਰੀ ਪੰਚਾਇਤ ਦਾ ਪੂਰਾ ਸਹਿਯੋਗ ਆ।
ਜੀ।
ਸਹਿਯੋਗ ਕੀ ਆ? ਵਿਸ਼ਵਾਸ ਉਹਨਾਂ ਦਾ ਹੁੰਦਾ ਵਾ ਵੀ ਸਰਪੰਚ ਪਿੰਡ ਦਾ ਹੋਵੇ।
ਜੀ।
ਉਸ ਤੋਂ ਬਾਅਦ ਆਪਦਾ ਇੱਕ ਵਿਜ਼ਨ ਤੁਹਾਡਾ ਹੋਣਾ ਚਾਹੀਦਾ ਵੀ ਮੈਂ ਯਾਰ ਪਿੰਡ 'ਚ ਜਿਵੇਂ ਮੇਰਾ ਵਿਜ਼ਨ ਆਇਆ ਵੀ ਯਾਰ ਪਹਿਲਾਂ ਪੰਚਾਇਤ ਘਰ ਚਾਹੀਦਾ, ਯਾਰ ਛੱਪੜ ਦੀ ਸਮੱਸਿਆ ਆਪਾਂ ਇਹਦਾ ਹੱਲ ਕਿਵੇਂ ਕਰੀਏ। ਵਿੱਤ ਕਮਿਸ਼ਨ ਦੇ ਪੈਸੇ ਗ੍ਰਾਂਟ ਆਈ, ਹਾਲਾਂਕਿ ਸਾਡੇ ਬਿੱਲ ਪਾਸ ਨਹੀਂ ਹੋਏ, ਪਰ ਅਸੀਂ ਛੱਪੜ ਦਾ ਜਿਹੜਾ ਕੰਮ ਆ ਉਹ ਵਿੱਤ ਕਮਿਸ਼ਨ ਨਾਲ ਕੀਤਾ।
ਜੀ।
ਯਾਰ ਪਿੰਡ 'ਚ ਹਨੇਰਾ ਬਹੁਤ ਹੁੰਦਾ, ਚੋਰੀਆਂ ਹੁੰਦੀਆਂ, ਲਾਈਟਾਂ ਚਾਹੀਦੀਆਂ ਨੇ, ਤਾਂ ਉਹਦੇ ਵਿੱਚ ਅਸੀਂ ਇੰਡਸਟਰੀਲਿਸਟ ਤੋਂ ਜਾਂ ਹੋਰ NRI ਵੀਰਾਂ ਤੋਂ ਸਹਿਯੋਗ ਲਾ ਕੇ ਅਸੀਂ ਲਾਈਟਾਂ ਲਾਤੀਆਂ।
ਜੀ।
ਡਸਟਬਿਨ ਆ, ਉਹਦੇ ਵਿੱਚ ਕੁਝ ਦਾਸ ਨੇ ਜਾਂ ਹੋਰ ਸੱਜਣਾ ਮਿੱਤਰਾਂ ਸੇਵਾ ਪਾ ਕੇ ਪਿੰਡ 'ਚ ਡਸਟਬਿਨ ਲਗਵਾਤੇ। ਕੰਪਿਊਟਰ ਦਿੱਤੇ ਨੇ। ਮੇਰਾ ਵੀਰ ਉਵੇਂ ਸਰਬਜਿੰਦਰ ਸਿੰਘ ਸਨੀ, ਸਾਡੇ ਪਿੰਡ ਦਾ ਇੱਕ ਹੋਣਹਾਰ ਮੇਰਾ ਭਰਾ, ਉਹ ਪੜ੍ਹ ਕੇ ਚੰਡੀਗੜ੍ਹ ਗਿਆ, ਮਲਟੀਨੈਸ਼ਨਲ ਕੰਪਨੀ 'ਚ ਕੰਮ ਕਰਦਾ ਵਾ, ਉਹਦੀ ਬਦੌਲਤ ਅਸੀਂ ਕੰਪਿਊਟਰ ਲੈ ਕੇ ਆਂਦੇ। ਕਹਿਣ ਤੋਂ ਭਾਵ ਵੀ ਜਦੋਂ ਅਸੀਂ ਜਿਹੜੇ ਪਿੰਡੋਂ ਬੱਚੇ ਚੰਗੇ ਪੜ੍ਹ ਕੇ ਜਾਂਦੇ ਨੇ, ਵੀ ਸਾਰੇ ਸਰਪੰਚ ਸਾਹਿਬਾਨ ਨੂੰ ਇਹੀ ਬੇਨਤੀ ਆ, ਨੋ ਡਾਊਟ ਸਰਕਾਰ ਦਾ ਵੀ ਇਹ ਹੱਕ ਬਣਦਾ ਵੀ ਪਿੰਡਾਂ ਨੂੰ ਜਿਵੇਂ ਵਿੱਤ ਕਮਿਸ਼ਨ ਸਾਰੇ ਦੇਸ਼ ਵਿੱਚ ਗ੍ਰਾਂਟਾਂ ਭੇਜਦਾ ਵਾ, ਕਿ ਪੰਜਾਬ ਸਰਕਾਰ ਨਹੀਂ ਜਦੋਂ ਠੇਕੇ ਪਿੰਡਾਂ ਚੋਂ ਲੈ ਕੇ ਜਾਂਦੀ ਆ ਵੀ ਕੁਛ ਨਾ ਕੁਛ ਤਾਂ ਭੇਜ ਦੇਵੇ, ਐਟਲੀਸਟ ਜਿੰਨਾ ਠੇਕਾ ਲਿਆ ਉਹਦੇ ਵਿੱਚ ਕੁਛ, ਜਿਵੇਂ ਮੁੱਖ ਮੰਤਰੀ ਸਾਹਿਬ ਕਹਿੰਦੇ ਰੁਪਈਏ ਦਾ ਮੈਂ 1.25 ਰੁਪਈਆ ਮੋੜੂੰਗਾ, ਸਾਡਾ ਜਿਹੜਾ ਠੇਕਾ ਲੈ ਕੇ ਉਹ ਸਵਾ ਹੀ ਤੁਸੀਂ ਮੋੜ ਦਿਓ, ਹੋਰ ਨਹੀਂ ਕਰਨਾ ਨਾ। ਵੀ ਸਭ ਤੋਂ ਇੱਕ ਜਿਹੜਾ ਬੇਸਿਕ ਫੰਡਾ ਇਹ ਹੈ ਵੀ ਇੱਕ ਤਾਂ ਸਰਪੰਚ ਪਿੰਡ ਦਾ ਹੋ ਕੇ ਚੱਲੇ ਤੇ ਪਿੰਡ ਵਾਲੇ ਵੀ ਸਰਪੰਚ ਦਾ ਸਹਿਯੋਗ ਕਰਨ ਤੇ ਉਸ ਤੋਂ ਬਾਅਦ ਇੱਕ ਆਪਣਾ ਵਿਜ਼ਨ, ਇੱਕ ਸੋਚ ਵੀ ਜਿਹੜਾ ਕੰਮ ਤੁਸੀਂ ਪਿੰਡ ਲਈ ਚੰਗਾ ਕਰਨਾ ਚਾਹੁੰਦੇ ਹੋ, ਬਸ ਉਹ ਸੋਚ ਬਣਾ ਕੇ, ਉਹਦੀ ਪਲੈਨਿੰਗ ਬਣਾ ਕੇ ਆਪਦੇ ਲੋਕਾਂ ਨਾਲ, NRI ਭਰਾਵਾਂ ਨਾਲ, ਆਪਦੇ ਜਾਤੀ ਰਿਲੇਸ਼ਨ ਜਿਹੜਾ ਤੁਹਾਡਾ ਹੈਗਾ ਉਹਨਾਂ ਨਾਲ ਸਹਿਯੋਗ ਕਰਕੇ ਕੁਝ ਆਪਣੇ ਵੱਲੋਂ ਜਿੰਨਾ ਤੁਸੀਂ ਪਾ ਸਕਦੇ ਹੋ ਪਾ ਕੇ ਪਾਰਦਰਸ਼ੀ ਤਰੀਕੇ ਦੇ ਨਾਲ ਵੱਧ ਤੋਂ ਵੱਧ ਕੰਮ ਕਰੋ।
ਜੀ।
ਇਹੀ ਇੱਕ ਵਿਕਲਪ ਆ ਜਿਹੜਾ ਤੁਸੀਂ ਆਪਣੇ ਜਦੋਂ ਸਰਪੰਚ ਬਣ ਜਾਂਦੇ ਹੋ ਤਾਂ ਕਿ ਤੁਹਾਡੇ ਲੋਕਾਂ ਨੂੰ ਤੁਹਾਡੇ ਤੇ ਮਾਣ ਹੋਵੇ ਵੀ ਸਾਡੇ ਸਰਪੰਚ ਨੂੰ ਗ੍ਰਾਂਟ ਆਈ ਜਾਂ ਨਹੀਂ ਆਈ, ਪਰ ਉਹਨੇ ਕੰਮ ਕੀਤਾ। ਉਹਦੇ ਨਾਲ ਨਾਲ ਰਿਪੋਰਟ ਕਾਰਡ ਮੇਰਾ ਜਿਹੜਾ ਪੇਸ਼ ਕਰਨ ਦਾ ਮਕਸਦ ਹੈ ਬਾਈ ਇਹ ਹੈ, ਕਿਉਂਕਿ ਜਦੋਂ ਸਾਡੇ ਵਰਗੇ ਸਰਪੰਚ ਬਣੇ ਉਦੋਂ ਇਹ ਗੱਲ ਕਹੀ ਗਈ, ਇਹਨੂੰ ਨਹੀਂ ਬਣਨ ਦੇਣਾ, ਸਾਡਾ ਬਣਾਓ, ਮੰਤਰੀ ਸਾਹਿਬ ਜਾਂ ਮੁੱਖ ਮੰਤਰੀ ਸਾਹਿਬ ਮੈਨੂੰ ਜਾਣਦੇ ਨੇ, ਸਰਕਾਰ ਸਾਡੀ ਹੈ ਉਦੋਂ ਇਹ ਇੱਕ ਨੈਰੇਟਿਵ ਬਣਾਇਆ।
ਜੀ। ਜੀ।
ਮੈਂ ਆਪਦੇ ਲੋਕਾਂ ਨੂੰ ਇਲੈਕਸ਼ਨ ਤੋਂ ਪਹਿਲਾਂ ਹੀ ਮੈਂ ਇਹ ਕਿਹਾ ਸੀ ਵੀ ਮੈਂ ਕੋਈ ਵਾਅਦਾ ਨਹੀਂ ਕਰਨਾ, ਮੈਂ ਕੋਈ ਝੂਠਾ ਲਾਰਾ ਨਹੀਂ ਲਾਉਣਾ, ਮੈਂ ਜਿਹੜਾ ਪਿੰਡ ਦੇ ਕੰਮ ਕਰਨੇ ਆ, ਸਮਾਜਿਕ ਕੰਮ ਕਰਨੇ ਨੇ, ਗਲੀਆਂ ਨਾਲੀਆਂ ਦੇ ਹੋਰ ਕੰਮ ਕਰਨੇ ਨੇ, ਵੀ ਉਹ ਮੈਂ NRI ਵੀਰਾਂ ਦੇ ਸਹਿਯੋਗ ਦੇ ਨਾਲ, ਇੰਡਸਟਰੀਲਿਸਟ ਦੇ ਸਹਿਯੋਗ ਦੇ ਨਾਲ ਤੇ NGOs ਦੇ ਸਹਿਯੋਗ ਦੇ ਨਾਲ, ਵਿੱਤ ਕਮਿਸ਼ਨ ਦੇ ਸਹਿਯੋਗ ਨਾਲ ਮੈਂ ਇਹ ਚਾਰ ਵਿਜ਼ਨ ਦੱਸੇ ਸੀ ਆਪਦੇ।
ਜੀ।
ਮੈਂ ਉਸੇ ਵਿਜ਼ਨ ਨੂੰ ਬਾਈ ਇੱਕ ਸਾਲ ਦੇ ਵਿੱਚ ਇੰਪਲੀਮੈਂਟ ਕੀਤਾ। ਇੰਪਲੀਮੈਂਟ ਕਰਕੇ ਤੇ ਹੁਣ ਜਿਹੜੇ ਵਿੱਚ ਮੈਂ ਧੰਨਵਾਦ ਵੀ ਆਪਣੇ ਨਗਰ ਦਾ ਕੀਤਾ ਤੇ ਇਹਦੇ ਵਿੱਚ ਮੈਂ NRI ਵੀਰਾਂ ਦਾ ਇੱਕ ਖਾਸ ਕਰਕੇ ਮੈਂ ਉਹਦੇ ਵਿੱਚ ਉਹਨਾਂ ਨੂੰ ਅਪੀਲ ਕੀਤੀ ਆ, ਕਿਉਂਕਿ ਮੇਰੇ NRI ਵੀਰ ਹੁਣ ਜਦੋਂ ਮੈਂ ਕੰਮ ਕੀਤਾ ਤਾਂ ਉਹ ਬਹੁਤ ਖੁਸ਼ ਨੇ। ਸਾਰੇ ਸਾਡੇ NRI ਪਰਿਵਾਰ ਜਿੰਨੇ ਬੈਠੇ ਨੇ, ਉਹ ਕਹਿੰਦੇ ਆ ਵੀ ਹੁਣ ਵੀ ਅਸੀਂ ਉਹ ਇੰਨੇ ਖੁਸ਼ ਹੋਏ ਇਸ ਰਿਪੋਰਟ ਕਾਰਡ ਤੋਂ NRI ਵੀਰ, ਉਹਨਾਂ ਦੇ ਫੇਸਬੁੱਕ ਤੇ ਕਮੈਂਟਸ ਵੀ ਆਉਂਦੇ ਨੇ। ਉਹ ਇਹ ਸਾਡੇ ਪਰਿਵਾਰ ਚ ਵੀ ਬਾਹਰ ਗਏ ਹੋਏ ਜੀ, ਉਹ ਸਾਰੇ ਕਹਿੰਦੇ ਵੀ ਦੱਸੋ ਹੁਣ ਅੱਗੇ ਕੀ ਕਰਨਾ ਵਾ, ਵੀ ਦੱਸ ਕੀ ਸੇਵਾ ਲਾਉਣੀ ਆ। ਅਸੀਂ ਉਹ ਪਲੈਨਿੰਗ ਕਰ ਰਹੇ ਹਾਂ ਤੇ ਅਸੀਂ ਪ੍ਰਮਾਤਮਾ ਸੱਚਾ ਪਾਤਸ਼ਾਹ ਕਿਰਪਾ ਕਰੇ ਤੇ ਸੰਗਰਾਂਦ ਦਾ ਮਹੀਨਾ ਵਾ, ਗੁਰੂ ਸਾਹਿਬ ਦੀ ਅਪਾਰ ਕਿਰਪਾ ਸਦਕੇ ਬਿਨਾਂ ਕਿਸੇ ਰਾਜਨੀਤਿਕ ਲਾਹੇ ਤੋਂ, ਸਿਰਫ ਇੱਕ ਚੀਜ਼ ਤੋਂ ਵੀ ਜਿਹੜੇ ਲੋਕਾਂ ਨੇ ਮੈਨੂੰ ਚੁਣਿਆ ਸੀ ਉਹ ਸੋਚਣਾ, ਬਸ ਉਹਨਾਂ ਦੀ ਸੋਚ ਨੂੰ ਬੂਰ ਪਾਉਣਾ ਤਾਂ ਕਿ ਅੱਗੇ ਤੋਂ ਕੋਈ ਵੀ ਚੰਗਾ ਬੰਦਾ ਸਰਪੰਚੀ ਲਈ ਖੜਾ ਹੋਵੇ ਤਾਂ ਲੋਕਾਂ ਉਹ ਸਰਪੰਚ ਗਗਨਦੀਪ ਸਿੰਘ ਨਹੀਂ, ਉਹ ਲੋਕ ਦਾ ਸਰਪੰਚ ਵਾਲੀ ਅਹੁਦੇ ਤੇ ਵਿਸ਼ਵਾਸ ਬਰਕਰਾਰ ਰਹੇ, ਲੋਕਾਂ ਦਾ ਵਿਸ਼ਵਾਸ ਨਾ ਟੁੱਟੇ।
ਜੀ, ਇੱਥੋਂ ਦੇ ਜਿਹੜੇ MLA ਆ ਹਰਦੀਪ ਸਿੰਘ ਮੁੰਡੀਆਂ, ਸ਼ਾਇਦ ਤੁਸੀਂ ਗੱਲਬਾਤ ਦੌਰਾਨ ਇਹ ਗੱਲਾਂ ਕਹਿ ਰਹੇ ਸੀ ਕਿ ਤੁਹਾਡੇ ਨਾਲ ਬੜਾ ਕਿਤੇ ਨਾ ਕਿਤੇ ਜਿਹੜਾ ਵਿਤਕਰਾ ਕੀਤਾ ਜਾਂਦਾ, ਤੁਹਾਨੂੰ ਨਿੱਜੀ ਤੌਰ ਤੇ ਗ੍ਰਾਂਟ ਵੀ ਨਹੀਂ ਪਹੁੰਚ ਰਹੀ ਪਿੰਡ ਨੂੰ ਔਰ ਨਾ ਹੀ ਤੁਹਾਡਾ ਕੋਈ ਕੰਮ ਪਾਸ ਕੀਤਾ ਜਾ ਰਿਹਾ।
ਇਹ ਬਈ ਵਿਤਕਰਾ ਮੇਰੇ ਨਾਲ ਨਹੀਂ ਜਾਂ ਇਸ ਆਪਣੇ ਹਲਕੇ ਦਾ ਨਹੀਂ, ਇਹ ਪੂਰੇ ਸਮੁੱਚੇ ਪੰਜਾਬ ਦੇ ਵਿੱਚ ਵਿਤਕਰੇ ਹੋ ਰਹੇ ਨੇ।
ਜੀ।
ਅਲੱਗ-ਅਲੱਗ ਹਲਕਿਆਂ 'ਚ ਵੀਡੀਓ ਬਹੁਤ ਆਉਂਦੀਆਂ ਨੇ, ਆਪਾਂ ਦੇਖਦੇ ਹਾਂ ਨਾ ਵੀ ਇਹ ਇੱਕ ਚਲੋ ਮੇਰਾ ਵੀ ਲਾ ਲਓ ਹੋ ਤਾਂ ਰਹੇ ਆ ਵਾ।
ਨਹੀਂ, ਕਾਰਨ ਇਸ ਨੂੰ ਕੀ ਮੰਨਦੇ ਕਿ ਆਪੋਜ਼ਿਟ ਪਾਰਟੀ ਕਰਕੇ?
ਆਪੋਜ਼ਿਟ ਬਾਈ ਮਤਲਬ ਵੀ ਜਿਹੜੀ ਛੋਟੀ ਰਾਜਨੀਤੀ ਸੋਚ ਹੁੰਦੀ, ਉਹ ਕਹਿੰਦੇ ਨੇ ਵੀ ਉਹ ਅੰਨਾ ਵੰਡੇ ਰਿਉੜੀਆਂ ਮੁੜ ਮੁੜ ਆਪਣਿਆਂ ਨੂੰ, ਵੀ ਇਹ ਮੇਰਾ, ਇਹ ਮੇਰਾ, ਇਹਨੂੰ ਦੇ ਦਿਓ, ਇਹਨੂੰ ਦੇ ਦਿਓ।
ਜੀ।
ਤੁਹਾਡੇ ਉਹ ਇਕੱਲੇ ਸਰਪੰਚ ਜਾਂ ਤੁਹਾਡੇ ਉਹ ਤੁਹਾਡੇ ਨਹੀਂ, ਸਾਰੇ ਲੋਕ ਤੁਹਾਡੇ ਆ।
ਜੀ।
ਸਰਪੰਚ ਦੇ ਮਗਰ 100 ਵੋਟ ਹੋ, 200 ਵੋਟ ਹੋ, ਬਾਕੀ ਪਿੰਡਾਂ ਜਿਹੜੇ 400-400 ਵੋਟਾਂ ਪਾਈਆਂ ਉਹ ਕਿਹਨੇ ਪਾਈਆਂ? ਉਹ ਲੋਕਾਂ ਨੇ ਪਾਈਆਂ।
ਜੀ।
ਸੋ ਜੇ ਤੁਸੀਂ ਮੇਰੇ ਪਿੰਡੋਂ ਵੀ ਫੋਰ ਐਗਜ਼ਾਮਪਲ ਆਮ ਆਦਮੀ ਪਾਰਟੀ ਨੂੰ ਹਾਲਾਂਕਿ ਘੱਟ ਵੋਟ ਪਈ ਸੀ, ਚਲੋ ਮੰਨ ਕੇ ਚਲੋ ਮੇਰੇ ਪਿੰਡੋਂ ਮੇਰੇ ਖਿਆਲ ਨਾਲ 100 ਵੋਟ ਜਾਂ 90 ਵੋਟ ਪਈ ਸੀ ਆਮ ਆਦਮੀ ਪਾਰਟੀ ਨੂੰ। ਮੇਰੇ ਪਿੰਡੋਂ 90 ਵੋਟਾਂ ਨੇ ਤਾਂ ਤੁਹਾਡਾ ਹਰ ਪਿੰਡ 'ਚ ਤੁਹਾਨੂੰ ਜਾਗ ਤਾਂ ਲੱਗਿਆ।
ਜੀ।
ਹਰ ਪਿੰਡ ਤੁਹਾਨੂੰ ਜਾਗ ਲੱਗਿਆ। ਤੁਸੀਂ ਆਪਣੇ ਉਸ ਜਾਗ ਦਾ ਹੀ ਮੁੱਲ ਮੋੜ ਦਿਓ।
ਜੀ।
ਤੇ ਮੇਰੇ ਨਾਲ ਜੇ ਵਿਤਕਰਾ ਤੁਸੀਂ ਦੂਜੇ ਨੰਬਰ ਤੇ ਜਿਹੜਾ ਇਹਦੇ ਵਿੱਚ ਆਪਾਂ ਪਹਿਲਾਂ ਤਾਂ ਸਰਪੰਚਾਂ ਨੂੰ ਉਤਸ਼ਾਹਿਤ ਕੀਤਾ ਇਹ ਜਾਰੀ ਕਰਕੇ ਵੀ ਭਰਾਵੋ ਸਰਕਾਰ ਵੱਲ ਦੇਖੋ ਨਾ, ਬਸ ਆਪਦਾ ਵਿਜ਼ਨ ਪਲੈਨਿੰਗ ਤੇ ਆਪਣੇ ਭੈਣਾਂ ਭਰਾਵਾਂ ਪਿੰਡਾਂ ਦੇ ਸਹਿਯੋਗ ਨਾਲ ਕੰਮ ਕਰੋ।
ਜੀ।
ਉਸ ਤੋਂ ਬਾਅਦ ਸਰਕਾਰ ਨੂੰ ਇਹਦੇ ਰਾਹੀਂ ਮੈਸੇਜ ਦਿੱਤਾ ਵਾ ਵੀ ਜਿੱਥੇ ਤੁਸੀਂ ਸਾਨੂੰ ਚਾਰਜ ਦੇਣ ਤੋਂ ਰੋਕਦੇ ਹੋ, ਸਾਡੇ ਪਿੰਡ ਸੈਕਟਰੀਆਂ ਆਉਣ ਤੋਂ ਰੋਕਦੇ ਹੋ, ਸਾਡੇ ਵਿੱਤ ਕਮਿਸ਼ਨ ਦੇ ਬਿੱਲ ਤੁਸੀਂ ਲਾਗੂ ਨਹੀਂ ਕਰਨੇ ਨੇ ਉਸ ਚੀਜ਼ ਨੂੰ ਤੁਸੀਂ ਰੋਕਦੇ ਹੋ, ਤੁਹਾਡੇ ਇੰਨੀਆਂ ਰੁਕਾਵਟਾਂ ਦੇ ਬਾਵਜੂਦ ਵੀ ਅਸੀਂ ਆਪਣਾ ਸਫ਼ਰ, ਅਸੀਂ ਆਪਣਾ ਵਿਕਾਸ ਦਾ ਜਿਹੜਾ ਸਾਡਾ ਜਾਂ ਜੋ ਵੀ ਸਾਡਾ ਵਿਜ਼ਨ ਆ ਉਹ ਨਿਰੰਤਰ ਚੱਲ ਰਿਹਾ।
ਜੀ। ਜੀ।
ਵੀ ਮੈਂ ਕਹਿੰਦਾ ਵੀ ਮੈਂ ਬਹੁਤ ਕੰਮ ਕੀਤੇ ਨੇ without the help of the government, with lots of challenge ਤੇ ਡਿਫਿਕਲਟੀਆਂ ਦੇ ਨਾਲ ਮੈਂ ਵੀ ਉਹਨਾਂ ਦੇ ਮੈਨੂੰ ਬਹੁਤ ਰੁਕਾਵਟਾਂ ਆਈਆਂ, ਬਹੁਤ ਚੈਲੰਜ ਆਏ, ਉਹ ਤੋਂ ਬਿਨਾਂ ਵੀ ਅਕਾਲ ਪੁਰਖ ਸੱਚੇ ਪਾਤਸ਼ਾਹ ਦੇ, NRI ਵੀਰਾਂ ਦੇ, ਆਪਦੇ ਭੈਣ ਭਰਾਵਾਂ ਦੇ ਸਹਿਯੋਗ ਸਦਕੇ ਵੀ ਅਸੀਂ ਇੱਕ ਆਪਣੀ ਸੋਚ ਨੂੰ, ਇੱਕ ਆਪਣੇ ਵਿਜ਼ਨ ਨੂੰ ਇੰਪਲੀਮੈਂਟ ਕੀਤਾ ਵਾ।
ਜੀ। ਜੀ, ਤਾਂ ਇੱਕ ਜ਼ਰੂਰ ਇਹ ਵੀ ਜ਼ਰੂਰ ਦੱਸ ਦਿਓ, ਕਿਉਂਕਿ ਅਸੀਂ ਬਹੁਤ ਸਾਰੇ ਪਿੰਡਾਂ ਦੇ ਵਿੱਚ ਕਵਰ ਵੀ ਕੀਤਾ ਵਾ, ਤਾਂ ਜ਼ਿਆਦਾਤਰ ਦੇਖਿਆ ਕਿ ਪਿੰਡਾਂ ਦੇ ਸਰਪੰਚਾਂ ਨੇ ਇੱਕੋ ਹੀ ਨਾਰਾ ਲਾਇਆ ਕਿ ਪ੍ਰਵਾਸੀ ਭਜਾਓ, ਪੰਜਾਬ ਬਚਾਓ। ਪਰ ਤੁਹਾਡਾ ਉਹਨਾਂ ਦੇ ਨਾਲੋਂ ਜਿਹੜਾ ਵੱਖਰਾ ਕੰਮ ਕੀਤਾ ਗਿਆ ਗਾ, ਤਾਂ ਤੁਸੀਂ ਉਹ ਜ਼ਰੂਰ ਜਿਹੜਾ ਲੋਕਾਂ ਤੱਕ ਜਾਣੂ ਕਰਵਾਇਓ, ਕਿਉਂਕਿ ਜ਼ਿਆਦਾਤਰ ਤਾਂ ਨਾਰਾ ਇਹੀ ਲੱਗਿਆ ਵੀ ਪ੍ਰਵਾਸੀ ਭਜਾਓ, ਪੰਜਾਬ ਬਚਾਓ। ਤੁਸੀਂ ਉਹਨਾਂ ਤੋਂ ਉਲਟ ਚੱਲੇ ਹੋ। ਤੁਸੀਂ ਕੁਝ ਇਦਾਂ ਦੀਆਂ ਹਦਾਇਤਾਂ ਜਾਰੀ ਕੀਤੀਆਂ ਜਿਸ ਦੇ ਵਿੱਚ ਕਿਹਾ ਕਿ ਡਾਕੂਮੈਂਟ ਵੈਰੀਫਾਈ ਕੀਤੇ ਜਾਣਗੇ, ਜਿਹੜੇ ਪ੍ਰਵਾਸੀ ਸਿਰਫ ਕੰਮ ਕਰਨ ਲਈ ਆਉਂਦੇ ਨੇ ਉਹਨਾਂ ਨੂੰ ਕੰਮ ਕੀਤਾ ਜਾਣ ਦਿੱਤਾ ਜਾਵੇਗਾ। ਉਹ ਇੱਕ ਵਾਰੀ ਖੁੱਲ੍ਹ ਕੇ ਲੋਕਾਂ ਨਾਲ ਜਾਣਕਾਰੀ ਜ਼ਰੂਰ ਸਾਂਝੀ ਕਰਿਓ।
ਨਹੀਂ, ਮੈਂ ਦੇਖੋ, ਪਹਿਲੀ ਗੱਲ ਤਾਂ ਮੈਂ ਆਪਣੇ ਜੇ ਸਾਡੇ ਖੇਤਰ ਚੋਂ ਇਹੋ ਜਿਹੀਆਂ ਆਵਾਜ਼ਾਂ ਉੱਠੀਆਂ ਨੇ, ਮੈਂ ਇਹਨਾਂ ਦੇ ਉਲਟ ਨਹੀਂ ਹੈਗਾ। ਇਹ ਜਿਹੜੀ ਆਵਾਜ਼ਾਂ ਅਲੱਗ-ਅਲੱਗ ਮਤੇ ਪਏ ਨੇ, ਇਹ ਸਾਡੇ ਵਿੱਚ ਇੱਕ ਪੀੜ ਹੈ।
ਜੀ।
ਪੀੜ ਕੀ ਹੈ ਵੀ ਅਸੀਂ ਆਪਣੀ ਸਟੇਟ 'ਚ ਘੱਟ ਗਿਣਤੀਆਂ 'ਚ ਆ ਗਏ।
ਜੀ।
ਸਾਡੇ ਬੱਚਿਆਂ ਨਾਲ ਹੁਸ਼ਿਆਰਪੁਰ ਵਰਗੇ ਕੁਕਰਮ ਹੋਣ ਲੱਗ ਗਏ। ਸਾਡੇ ਨੌਜਵਾਨਾਂ ਨੂੰ ਘੇਰ ਕੇ ਕੁੱਟਣ ਲੱਗ ਗਏ। ਜਿਹੜੇ ਵੀ ਇਹੋ ਜਿਹੀਆਂ ਆਵਾਜ਼ਾਂ ਉੱਠੀਆਂ ਨੇ ਭਜਾਓ ਵਾਲੀਆਂ, ਮੈਂ ਉਹਨਾਂ ਦੇ ਉਲਟ ਨਹੀਂ ਹੈਗਾ। ਪਰ ਉਹ ਪੀੜ, ਮੈਂ ਉਸ ਪੀੜ ਤੋਂ ਮਤਲਬ ਮੈਂ ਵੀ ਹਾਮੀ ਹਾਂ।
ਜੀ।
ਪਰ ਕਿਤੇ ਨਾ ਕਿਤੇ ਸਾਡੇ ਤੇ ਕਾਨੂੰਨ ਦਾ ਸ਼ਿਕੰਜਾ, ਅਸੀਂ ਆਪਣੇ ਖੇਤਰ 'ਚ ਘੱਟ ਗਿਣਤੀਆਂ 'ਚ ਅਸੀਂ ਆ ਗਏ। ਸਾਨੂੰ ਬਾਅਦ ਚੋਂ ਜੇ ਕਿਸੇ ਸਾਡੇ ਵੀਰ ਭਰਾ ਨੇ ਵੀਡੀਓ ਪਾਤੀ ਉਸ ਪੀੜ ਦੇ ਵਿੱਚ ਆ ਕੇ, ਉਹਦੀ ਪੀੜ ਸੱਚੀ ਹੈ।
ਜੀ।
ਉਸ ਪੀੜ ਦਾ ਹੱਲ ਕਰਨ ਦੀ ਬਜਾਏ ਉਸ ਨੂੰ ਮੁੜ ਕੇ ਸਰਕਾਰ ਆਪਣੇ ਕੋਈ ਸੰਮਣ ਕੱਢ ਕੇ ਜਾਂ ਉਹਨੂੰ ਕੋਈ ਕੰਪਲੇਂਟ ਕਰਕੇ ਫਿਰ ਉਹ ਤੋਂ ਮੁੜ ਕੇ ਵੀਡੀਓ ਪਾਉਂਦੇ ਜੀ ਮੈਂ ਮਤਲਬ ਥੋੜ੍ਹਾ ਜਿਹਾ ਮੈਂ ਆਪਦੇ ਜਜ਼ਬਾਤਾਂ 'ਚ ਕੰਟਰੋਲ ਨਹੀਂ ਕਰ ਸਕਿਆ, ਮੈਂ ਵੀਡੀਓ, ਮੈਂ ਮਾਫੀ ਮੰਗਦਾ ਵਾਂ। ਪਰ ਕੀ ਤੁਸੀਂ ਉਸ ਦੇ ਜਜ਼ਬਾਤਾਂ ਦੀ ਕਦਰ ਕੀਤੀ? ਉਹਨੂੰ ਕੋਈ ਇੰਸ਼ੋਰ ਕੀਤਾ ਵੀ ਅੱਗੇ ਤੋਂ ਜਿਹੜੇ ਤੁਹਾਡੇ ਬੱਚਿਆਂ ਨੇ ਇਹ ਹੋ ਰਿਹਾ, ਇਹ ਅਸੀਂ ਨਹੀਂ ਕਰਨਾ ਮੈਂ? ਉਹਦਾ ਕਾਰਨ ਕੀ ਆ? ਅਸੀਂ ਆਪਣੇ ਖਿੱਤੇ 'ਚ ਘੱਟ ਗਿਣਤੀ 'ਚ ਆ ਗਏ।
ਜੀ।
ਸਾਡਾ ਜਿਹੜਾ ਖਿੱਤੇ ਦਾ ਜਿਹੜਾ ਅੱਗੇ ਅੰਮ੍ਰਿਤਸਰ ਦਾ ਡੀਸੀ ਸਿੱਖ ਸਰਦਾਰ ਲੱਗਦਾ ਸੀਗਾ, ਬਹੁਤ ਸਾਡੇ ਸਿੱਖ ਸਰਦਾਰ ਡੀਸੀ ਹੁੰਦੇ ਸੀਗੇ ਨਾ। ਮੈਂ ਕਿਸੇ ਜਾਤ ਪਾਤ ਦੀ ਉਲੰਘਣਾ ਨਹੀਂ ਕਰਦਾ।
ਜੀ।
ਮੈਂ ਸਿਰਫ ਇੰਨੀ ਗੱਲ ਕਹਿਣਾ ਚਾਹੁੰਦਾ ਵੀ ਸਾਡੀ ਭਾਸ਼ਾ ਦੇ ਆਧਾਰ ਤੇ ਸੂਬੇ ਬਣੇ ਨੇ, ਇੱਕ ਲਾਈਕ ਮਾਈਂਡਡ ਆਧਾਰ ਤੇ ਸਾਡੇ ਸੂਬੇ ਬਣੇ ਨੇ।
ਜੀ।
ਤੇ ਉਹ ਸੂਬਿਆਂ ਦੇ ਵਿੱਚ ਜਦੋਂ ਬਾਹਰਲੀ ਜਿਹੜੀ ਸੱਭਿਅਤਾ ਵਾਲਾ ਬੰਦਾ, ਆਪਣੇ ਤਾਂ ਬਾਈ ਕਹਿੰਦੇ ਵੀ 10 ਕੋਹ ਤੇ ਬੋਲੀ ਬਦਲ ਜਾਂਦੀ ਆ।
ਜੀ।
ਜਦੋਂ ਹੋਰ ਸੱਭਿਅਤਾ, ਹੋਰ ਸੂਬੇ, ਹੋਰ ਇੱਕ ਸੱਭਿਆਚਾਰ ਵਾਲਾ ਬੰਦਾ ਸਾਡੇ ਆ ਜਾਊਗਾ, ਉਹ ਸਾਡੀ ਨੇਚਰ ਨੂੰ ਨਹੀਂ ਸਮਝੂਗਾ, ਉਹ ਸਾਡੀ ਭਾਵਨਾ ਨੂੰ ਨਹੀਂ ਸਮਝੂਗਾ।
ਜੀ।
ਹਾਲਾਂਕਿ ਅਸੀਂ ਤਾਂ ਆਪਣੇ ਆਪ ਦੇ ਵਿੱਚ ਬਈ ਇੱਕ ਸੈਕੂਲਰ ਸੋਚ ਆ। ਸਿੱਖ ਧਰਮ ਸਾਡਾ ਪੰਜਾਬ ਇੱਕ ਸੈਕੂਲਰ ਹੈਗਾ ਵਾ।
ਜੀ।
ਪੰਜਾਬ ਦਾ ਹਿੰਦੂ ਹੋਵੇ, ਮੁਸਲਿਮ ਹੋਵੇ, ਉਹ ਆਪਣੇ ਆਪ ਨੂੰ ਆਪਦੀ ਕੌਮ ਤੋਂ ਪਹਿਲਾਂ ਪੰਜਾਬੀ ਗਿਣਦਾ। ਪੰਜਾਬੀ ਤਾਂ ਇੱਕ ਕੌਮ ਹੈ। ਵੀ ਉਹ ਜਿਹੜੀ ਸਾਰੀ ਪੀੜਾ ਉੱਠੀ ਹੈ, ਉਹ ਲੋਕਾਂ ਦਾ ਦਰਦ ਆ। ਅਫਸੋਸ ਵੀ ਉਸ ਦਰਦ ਦਾ ਹੱਲ ਨਹੀਂ ਕੀਤਾ ਗਿਆ।
ਜੀ।
ਉਸ ਨੂੰ ਸਿਆਸਤ ਦੀ ਰੰਗੀ ਚਾੜ੍ਹ ਦਿੱਤਾ ਗਿਆ, ਰੰਗਤ ਚਾੜ੍ਹ ਦਿੱਤਾ ਗਿਆ।
ਜੀ।
ਅਸੀਂ ਬਸ ਇਹੀ ਸੋਚਿਆ ਵੀ ਜਿਹੜਾ ਕਿਸੇ ਨੂੰ ਕੱਢਣਾ ਕਰਨਾ, ਜੇ ਮੈਂ ਵੀ ਬਈ ਐਂ ਦਾ ਕੁਝ ਕਹਿ ਜਾਂਦਾ ਤਾਂ ਮੇਰੇ ਤੇ ਤਾਂ ਠਾਹ ਪਹਿਲਾਂ ਪਰਚਾ ਹੋਣਾ ਸੀ ਵੀ ਇਹ ਵੱਧ ਬੋਲਦਾ।
ਜੀ।
ਅਸੀਂ ਕਿਤੇ ਨਾ ਕਿਤੇ ਕਾਨੂੰਨ ਦੇ ਵਿੱਚ ਰਹਿੰਦੇ ਹਾਂ। ਸਾਨੂੰ ਆਪਣਾ ਸੂਬਾ ਪੰਜਾਬ, ਆਪਣਾ ਦੇਸ਼ ਪਿਆਰਾ ਵਾ, ਸਭ ਤੋਂ ਵੱਧ ਕੁਰਬਾਨੀਆਂ ਸਾਡੀਆਂ ਨੇ।
ਜੀ।
ਤਾਂ ਅਸੀਂ ਇੱਕ ਜੋ ਸਾਡੇ ਕੋਲ ਪੰਚਾਇਤੀ ਅਧਿਕਾਰ ਆ, ਅਸੀਂ ਉਹਦੀ ਵਰਤੋਂ ਕਰਕੇ ਪਿੰਡ ਦੇ ਵਿੱਚ ਇੱਕ ਗ੍ਰਿਪ ਨਾਮ ਦੀ ਪ੍ਰਕਿਰਿਆ ਚਲਾਈ।
ਜੀ।
ਗ੍ਰਾਮ ਰੈਜ਼ੀਡੈਂਟ ਆਇਡੈਂਟੀਫਿਕੇਸ਼ਨ ਪ੍ਰੋਸੈਸ।
ਜੀ।
ਵੀ ਸਾਡੇ ਪਿੰਡ ਕੋਈ ਵੀ ਪ੍ਰਵਾਸੀ ਜਾਂ ਕਿਰਾਏਦਾਰ ਰਹਿੰਦਾ ਹੋਵੇ, ਜੇਕਰ ਉਹਨੇ ਰਹਿਣਾ, ਉਹ ਜਾਬਤੇ 'ਚ ਰਹੇ।
ਜੀ।
ਉਹ ਪੰਚਾਇਤ ਦੀਆਂ ਦਿਸ਼ਾ ਨਿਰਦੇਸ਼ ਜਾਰੀ ਕੀਤੇ ਵੀ ਸਮੇਂ ਸਿਰ ਆਪਦੇ ਕੰਮ ਤੇ ਜਾਓ, ਫਾਲਤੂ ਬਾਹਰ ਨਹੀਂ, ਨਸ਼ਾ ਪੱਤਾ, ਬੀੜੀ ਸਿਗਰਟ ਦਾ ਤੁਸੀਂ ਸੇਵਨ ਨਹੀਂ ਕਰਨਾ ਹੈਗਾ। ਬਾਹਰ ਜਾਂਦੇ ਹੋ, ਆਪਦੇ ਬੱਚਿਆਂ ਨੂੰ ਸਾਂਭ ਕੇ ਜਾਵੋ, ਆਪਦੇ ਪਹਿਰਾਵੇ ਦਾ ਖਿਆਲ ਖਾਸ ਰੱਖੋ।
ਜੀ। ਜੀ।
ਕਈ ਵਾਰ ਆਪਾਂ ਦੇਖਦੇ ਹਾਂ ਕੋਈ ਬਨੈਣ ਪਾ ਕੇ ਜਾਂ ਥੋੜ੍ਹਾ ਜਿਹਾ ਧੋਤੀ ਉੱਚੀ ਕਰਕੇ, ਉਹ ਸਾਡੇ ਉਸ ਚੀਜ਼ ਨੂੰ ਬੀਬੀਆਂ ਭੈਣਾਂ ਨੇ ਬਾਹਰ ਜਾਣਾ ਹੁੰਦਾ ਨਾ, ਪਿੰਡਾਂ ਦੇ ਵਿੱਚ ਇਸ ਚੀਜ਼ ਥੋੜ੍ਹਾ ਜਿਹਾ ਲੋਕ ਉਹ ਮਤਲਬ ਚੰਗਾ ਨਹੀਂ ਮੰਨਦੇ ਵੀ ਆਪਦੇ ਪਹਿਰਾਵੇ ਦਾ ਖਾਸ ਖਿਆਲ ਰੱਖੋ ਹਨਾ।
ਜੀ। ਜੀ।
ਤਾਂ ਅਸੀਂ ਉਹ ਬਈ ਇੱਕ ਦਿਸ਼ਾ ਨਿਰਦੇਸ਼ ਜਾਰੀ ਕਰਕੇ ਗ੍ਰਿਪ ਨਾਮ ਦੀ ਪ੍ਰਕਿਰਿਆ ਚਲਾਈ, ਤਾਂ ਕਿ ਅਸੀਂ ਕੋਸ਼ਿਸ਼ ਕੀਤੀ ਵੀ ਆਪਣੇ ਪਿੰਡ ਦੇ ਵਿੱਚ ਪਿੰਡ ਦੀ ਜਿਹੜੀ ਸਮਾਜਿਕ ਸੁਰੱਖਿਆ ਵਾ ਉਹਨੂੰ ਅਸੀਂ ਬਾਈ ਮਤਲਬ ਬਰਕਰਾਰ ਰੱਖ ਸਕੀਏ।
ਜੀ। ਅੱਛਾ ਗਗਨ ਜੀ, ਲਾਸਟ ਤੇ ਆਖਰੀ ਸਵਾਲ ਆ, ਇੱਕ ਸਾਲ ਦੇ ਵਿੱਚ ਤੁਸੀਂ ਰਿਪੋਰਟ ਕਾਰਡ ਜਾਰੀ ਕਰਤਾ ਔਰ ਬਹੁਤ ਸਾਰੇ ਕੰਮ ਵੀ ਤੁਸੀਂ ਕਰਕੇ ਦਿਖਾਤੇ ਆ। ਹੁਣ 4 ਸਾਲ ਬਾਕੀ ਰਹਿੰਦੇ ਨੇ, ਗਗਨਦੀਪ ਸਿੰਘ ਉਹਨਾਂ ਦੀ ਸੋਚ ਕੀ ਆ, ਪਿੰਡ ਨੂੰ ਕਿਸ ਲੈਵਲ ਤੱਕ ਲਿਜਾਣਾ ਚਾਹੁੰਦੇ ਆ, ਉਹ ਵੀ ਜ਼ਰੂਰ ਸਾਂਝੀ ਕਰੋ।
ਬਈ ਸਭ ਤੋਂ ਵੱਡੀ ਸੋਚ ਤਾਂ ਇੱਕ ਪਹਿਲਾਂ ਤਾਂ ਕੁਝ ਜਿਹੜੇ ਕੰਮ ਨੇ, ਇੱਕ ਤਾਂ ਐਜੂਕੇਸ਼ਨ,
ਜੀ।
ਪੜ੍ਹਾਈ। ਮੋਬਾਈਲ ਠੀਕ ਹੈ, ਚੰਗੀ ਚੀਜ਼ ਆ।
ਜੀ।
ਮੋਬਾਈਲ ਟੈਕਨੋਲੋਜੀ, ਜਿੱਥੇ ਆਪਾਂ ਛੋਟੇ ਹੁੰਦੇ ਪੜ੍ਹਦੇ ਟੀਵੀ ਦੇ ਲਾਭ ਤੇ ਹਾਨੀਆਂ, ਉਵੇਂ ਮੋਬਾਈਲ ਦੇ ਲਾਭ ਤੇ ਹਾਨੀਆਂ ਹੈਗੀਆਂ ਨੇ।
ਜੀ।
ਸਾਨੂੰ ਇਹਦੇ ਲਾਭ ਵਰਤਣੇ ਚਾਹੀਦੇ, ਜਿਹੜਾ ਹਾਨੀਆਂ ਤੋਂ ਸਾਵਧਾਨ ਹੋਣਾ ਚਾਹੀਦਾ। ਹਾਨੀਆਂ 'ਚ ਸਭ ਤੋਂ ਵੱਡੀ ਹਾਨੀ ਕੀ ਆ?
ਜੀ।
ਸਾਡੇ ਬੱਚੇ ਪੜ੍ਹਾਈ ਤੋਂ ਟੁੱਟਦੇ ਜਾ ਰਹੇ। ਮੋਬਾਈਲ ਤੇ ਤੁਸੀਂ ਈ ਬੁੱਕਸ ਪੜ੍ਹ ਲਓ, ਤੁਸੀਂ ਮੋਟੀਵੇਸ਼ਨਲ ਸਪੀਚ ਸੁਣ ਲਓ, ਕੁਝ ਚੰਗੀਆਂ ਚੀਜ਼ਾਂ ਸੁਣ ਲਓ, ਪਰ ਜੇ ਰੀਲਾਂ ਦੇਖ ਕੇ ਸਕਰੋਲਿੰਗ ਕਰਕੇ ਟਾਈਮ ਬਰਬਾਦ ਕਰਨਾ, ਫਿਰ ਸਾਡਾ ਭਵਿੱਖ ਬਾਈ ਬਹੁਤ ਮਾੜਾ ਵਾ।
ਜੀ। ਜੀ।
ਵੀ ਬੱਚਿਆਂ ਨੂੰ ਬਾਈ ਐਜੂਕੇਸ਼ਨ ਨਾਲ ਜੋੜਨਾ।
ਜੀ।
ਸਾਡੇ ਪਿੰਡਾਂ ਦੇ ਸਕੂਲਾਂ ਦੇ ਵਿੱਚ ਪਿੰਡਾਂ ਦੇ ਉਸ ਪਿੰਡ ਦੇ ਬੱਚੇ ਘੱਟ ਪੜ੍ਹ ਕੇ, ਚਲੋ ਜੇ ਪ੍ਰਵਾਸੀ ਰਹਿੰਦੇ ਨੇ ਜਾਂ ਹੋਰ ਰਹਿੰਦੇ ਨੇ, ਉਹ ਬੱਚੇ, ਵਿੱਦਿਆ ਖੈਰ ਸਭ ਨੂੰ ਮਿਲਣੀ ਚਾਹੀਦੀ ਹੈ, ਪਰ ਜਿੱਥੇ ਆਲੇ ਦੁਆਲੇ ਕੋਈ ਛੋਟੇ ਛੋਟੇ ਸਕੂਲ ਖੋਲ੍ਹੇ ਜਾਂਦੇ ਨੇ, ਮੈਂ ਹਰ ਬੰਦੇ ਦਾ ਰੁਜ਼ਗਾਰ ਹੈ, ਪਰ ਤੁਸੀਂ ਰੁਜ਼ਗਾਰ ਸਕੂਲ ਦਾ ਜਿਹੜਾ ਖਾਸ ਕਰਕੇ ਕਿ ਰੁਜ਼ਗਾਰ ਚਲੋ ਬਣ ਜਾਂਦਾ, ਪਰ ਤੁਸੀਂ ਆਪਦੇ ਰੁਜ਼ਗਾਰ ਖਾਤਰ ਇੱਕ ਆਉਣ ਵਾਲੇ ਭਵਿੱਖ ਨਾਲ ਜੇਕਰ ਚੀਟਿੰਗ ਕਰੋਗੇ ਤਾਂ ਬਹੁਤ ਮਾੜਾ ਵਾ।
ਜੀ। ਜੀ। ਜੀ।
ਸਕੂਲ ਛੋਟਾ ਹੋਵੇ ਵੱਡਾ ਹੋਵੇ ਉਹ ਮੈਟਰ ਨਹੀਂ ਕਰਦਾ, ਪਰ ਸਕੂਲ ਦੇ ਵਿੱਚ ਵਿੱਦਿਆ ਦਾ ਮਿਆਰ ਜਿਹੜਾ ਹੈਗਾ ਉਹ ਚੰਗਾ ਹੋਣਾ ਚਾਹੀਦਾ।
ਜੀ।
ਮਤਲਬ ਉਵੇਂ ਜੇਕਰ ਕੋਈ ਇਦਾਂ ਦੇ ਆਲੇ ਦੁਆਲੇ ਸਕੂਲ ਹੈਗੇ ਨੇ ਜਿਹੜੇ ਸਹੀ ਆਪਣੇ ਜਿਹੜੇ ਸਟੈਂਡਰਡਸ ਨਹੀਂ ਮੇਨਟੇਨ ਕਰ ਪਾ ਰਹੇ, ਵੀ ਲੋਕਾਂ ਨੂੰ ਅਵੇਅਰ ਕਰਨਾ ਵੀ ਸਾਡੇ ਸਰਕਾਰੀ ਸਕੂਲਾਂ 'ਚ ਟੀਚਰ ਬਹੁਤ ਅੱਛੇ ਨੇ, ਤੇ ਸਰਕਾਰ ਨੂੰ ਕਹਿਣਾ ਵੀ ਜਾਂ ਪੰਚਾਇਤ ਆਪਣੇ ਤੌਰ ਤੇ ਐਫਰਟ ਕਰੂਗਾ ਵੀ ਸਕੂਲ ਨੂੰ ਅਪਲਿਫਟ ਕੀਤਾ ਜਾਵੇ, ਵੀ ਬੱਚਿਆਂ ਨੂੰ ਵੱਧ ਤੋਂ ਵੱਧ ਐਜੂਕੇਸ਼ਨ ਨਾਲ ਜੋੜਿਆ ਜਾਵੇ, ਤਾਂ ਉਹਦੇ ਲਈ ਕੰਮ ਕਰਾਂਗੇ।
ਜੀ। ਜੀ।
ਜਿਵੇਂ ਅਸੀਂ ਕੰਪਿਊਟਰ ਦੇ ਕੇ ਆਂਦੇ ਬਾਈ, ਅਸੀਂ ਹਰੇਕ ਮਹੀਨੇ ਜਿਹੜੀ ਸਕੂਲ ਦੀ SMC committee meeting ਹੁੰਦੀ ਆ, ਹਰੇਕ ਮਹੀਨੇ ਬਾਈ ਅਸੀਂ ਮੀਟਿੰਗ ਕਰਦੇ ਆ।
ਜੀ।
ਅਸੀਂ PTM ਦੇ ਵਿੱਚ ਪੇਰੈਂਟਸ ਆਉਂਦੇ ਆ, ਬੱਚੇ ਅੱਜ ਵੀ ਜਾ ਕੇ ਆਏ ਆ, ਤੁਹਾਨੂੰ ਫੋਟੋਗ੍ਰਾਫਸ ਮੈਂ ਦੇ ਦੂੰਗਾ ਜੀ।
ਜੀ।
ਬੱਚਿਆਂ ਨਾਲ ਗੱਲ ਕਰਕੇ ਆਏ, ਤਾਂ ਕਿ ਬੱਚਿਆਂ ਨੂੰ ਇੱਕ ਡਿਸਪਲਿਨ ਲਾਈਫ ਤੇ ਐਜੂਕੇਸ਼ਨ ਵੱਲ ਜੋੜੀ ਜਾਵੇ ਜੀ।
ਜੀ।
ਉਹਦੇ ਨਾਲ ਨਾਲ ਗਰਾਊਂਡ, ਅੱਜ ਪਿੰਡਾਂ ਦੇ ਗਰਾਊਂਡ ਖਾਲੀ ਹੋ ਗਏ। ਅੱਗੇ ਕਿੰਨੇ ਵਾਲੀਬਾਲ ਦੇ ਟੂਰਨਾਮੈਂਟ, ਅਸੀਂ ਵੀ ਬਾਈ ਥੋੜਾ ਬਹੁਤਾ ਜਾਂਦੇ ਸੀ ਟੂਰਨਾਮੈਂਟ ਖੇਡਣ, ਸਾਡੇ ਪਿੰਡ ਦੇ ਮੁੰਡੇ ਖੇਡਦੇ ਸੀ, ਪੰਜੇਟੇ, ਉਪਲਾ, ਹੋਰ ਕਿੰਨੀਆਂ ਟੀਮਾਂ ਸੀਗੀਆਂ।
ਜੀ।
ਅੱਜ ਉਹ ਟੂਰਨਾਮੈਂਟ ਖਤਮ ਹੋ ਗਏ, ਗੇਮਸ ਚਲ ਗਈਆਂ।
ਜੀ।
ਬੱਚਿਆਂ ਨੂੰ ਸਕੂਲ ਦੇ ਨਾਲ ਨਾਲ ਗਰਾਊਂਡ ਨਾਲ ਜੋੜਨਾ, ਗਰਾਊਂਡ ਦੇ ਵਿੱਚ ਇੱਕ ਅੱਛੀ ਮਤਲਬ ਗੇਮ ਦੇ ਨਾਲ ਜੋੜਨਾ, ਵੀ ਇਹ ਨਹੀਂ ਵੀ ਚਾਰ ਕਿੱਕਾਂ ਮਾਰ ਕੇ ਮੁੜ ਆਉਂਦਾ, ਵੀ ਅੱਛਾ ਫੁੱਟਬਾਲ ਦਾ ਮੈਚ ਹੋਵੇ, ਅੱਛਾ ਵਾਲੀਬਾਲ ਦਾ ਮੈਚ ਹੋਵੇ, ਦੂਏ ਦਿਨ ਉਹਨਾਂ ਦੇ ਵਿੱਚ ਇੱਕ ਕੌਨਫੀਡੈਂਸ ਵਧੇ ਤੇ ਇੱਕ ਕੰਪੀਟੀਸ਼ਨ ਦੀ ਭਾਵਨਾ ਉਹਨਾਂ ਦੇ ਵਿੱਚ ਡਿਵੈਲਪ ਹੋਵੇ।
ਜੀ।
ਉਹਦੇ ਨਾਲ ਨਾਲ ਬਾਈ ਵੀ ਆਪਣੇ ਪਿੰਡ ਦੇ ਵਿੱਚ ਜਿਵੇਂ ਲਾਇਬ੍ਰੇਰੀ ਕਨਸੈਪਟ ਲਾ ਲਓ, ਅਗਲਾ ਸਰਕਾਰ ਬਣਾਈ ਜਾਂਦੀ ਹੈ, ਕੱਲਾ ਬਣਾਉਣ ਦੇਣਾ ਨਹੀਂ, ਉਸ ਤੋਂ ਬਾਅਦ ਉਹਨੂੰ ਚਲਾਉਣਾ, ਉਹਨੂੰ ਮੇਨਟੇਨ ਕਰਨਾ, ਹਰ ਰੋਜ਼ ਨਵੇਂ ਨਵੇਂ ਐਡੀਸ਼ਨਸ ਆਉਂਦੇ, ਨਵੇਂ ਨਵੇਂ ਬੁੱਕਸ ਦੇ ਵਿੱਚ ਐਡੀਸ਼ਨਸ ਜ਼ਾਹਰ ਹੁੰਦੇ ਆ, ਉਹਨੂੰ ਅਪਡੇਟ ਕਰਨਾ ਤੇ ਵਾਕਈ ਬੱਚਿਆਂ ਦੇ ਪਿੰਡ ਦੇ ਵਿੱਚ ਇੱਕ ਮਤਲਬ ਸੈਲਫ ਲਰਨ ਉਹਦਾ ਸਟੱਡੀ ਦਾ ਜਿਹੜਾ ਮਾਹੌਲ ਡਿਵੈਲਪ ਕਰਨਾ ਤੇ ਸਾਫ਼ ਸਫਾਈ ਦਾ ਚਲੋ ਗਲੀਆਂ ਨਾਲੀਆਂ ਤਾਂ ਸਰਕਾਰ ਲੈ ਕੇ ਆਉਂਦੀ ਆ।
ਜੀ।
ਮਤਲਬ ਜਿਹੜਾ ਮੇਨ ਹੈਗਾ ਬਾਈ ਉਹ ਐਜੂਕੇਸ਼ਨ, ਸਪੋਰਟਸ ਤੇ ਇੱਕ ਹੈਲਥ। ਉਹਦੇ ਨਾਲ ਨਾਲ ਡਿਸਿਪਲਨ, ਉਹਦੇ ਨਾਲ ਨਾਲ ਜਿਵੇਂ ਕਹ ਲਓ ਵੀ ਜੋ ਸਾਡਾ ਆਪਦਾ ਪੰਥ ਪੰਜਾਬ ਆ, ਆਪਸੀ ਭਾਵਨਾਵਾਂ ਵੀ ਹੋਰ ਬਹੁਤ ਵਿਜ਼ਨ ਨੇ। ਤਾਂ ਬੇਸਿਕ ਜੇ ਵਿਜ਼ਨ ਆਪਾਂ ਜੇ ਲਾਈਏ ਤਾਂ ਐਜੂਕੇਸ਼ਨ, ਆਪਣੇ ਹੈਲਥ ਹੋ ਗਿਆ, ਗਰਾਊਂਡ ਹੋ ਗਿਆ, ਪਿੰਡ ਦੇ ਵਿੱਚ ਮਾਣ ਸਤਿਕਾਰ ਤੇ ਹਿਸਟਰੀ ਦੇ ਨਾਲ ਬੱਚਿਆਂ ਨੂੰ ਜੋੜਨਾ। ਅੱਜ ਦੀ ਤਰਾਸਦੀ ਇਹ ਹੋ ਗਈ, ਜਿਹੜੇ ਕੋਈ ਆਪਣੇ ਪੁਰਾਣੇ ਕੋਈ ਆਪਾਂ ਪੜ੍ਹਦੇ ਹਾਂ ਜਾਂ ਕੋਈ ਪੁਰਾਣੇ ਆਲੇ ਦੁਆਲੇ ਪਿੰਡਾਂ ਦੇ ਵਿੱਚ ਅਸੀਂ ਪੁਰਾਣੇ ਸ਼ਖਸੀਅਤ ਦੇਖਦੇ ਹਾਂ, ਉਹਨਾਂ ਦੇ ਕੰਮ ਅਸੀਂ ਦੇਖੇ ਹੋਏ ਨੇ, ਪਰ ਜਿਹੜਾ ਅੱਜ 12 13 ਸਾਲ ਦਾ, 15 ਸਾਲ ਦਾ ਬੱਚਾ, ਉਹਨੇ ਨਹੀਂ ਦੇਖੇ ਹੋਏ। ਸੋ ਬੱਚਿਆਂ ਨੂੰ ਆਪਦੇ ਇਤਿਹਾਸ, ਜੇ ਤੁਸੀਂ ਚੰਗਾ ਭਵਿੱਖ ਬਣਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਬੱਚਿਆਂ ਨੂੰ ਇਤਿਹਾਸ ਨਾਲ ਜੋੜਨਾ ਵੀ ਬਹੁਤ ਜ਼ਰੂਰੀ ਹੈ। ਇਤਿਹਾਸ ਚਾਹੇ ਸਾਡਾ ਪੰਥ ਦਾ ਹੋਵੇ, ਪੰਜਾਬ ਦਾ ਹੋਵੇ, ਤਾਂ ਅਲੱਗ-ਅਲੱਗ ਸਾਡੇ ਚੰਗੀਆਂ ਸ਼ਖਸੀਅਤਾਂ ਦਾ ਹੋਵੇ, ਤਾਂ ਉਹ ਇੱਕ ਬੈਲੈਂਸ ਕਰਕੇ ਇੱਕ ਚੰਗਾ ਅਮਨ ਸ਼ਾਂਤੀ ਭਾਈਚਾਰੇ ਵਾਲੇ ਪਿੰਡਾਂ ਦੀ ਸਾਂਝ ਨੂੰ ਮੇਨਟੇਨ ਕਰਕੇ ਇੱਕ ਜਿਹੜੇ ਜਿਵੇਂ ਅਸੀਂ ਲਿਖਿਆ ਨਾ ਬਾਈ, ਅਸੀਂ ਪਿੰਡ ਦਾ ਹੁਣ ਇਹ ਵੀ ਇਹ ਕਰਤਾ ਵੀ ਸਰਬੱਤ ਦਾ ਭਲਾ, ਪਿੰਡ ਭਾਗਪੁਰ ਦੀ ਚੜ੍ਹਦੀ ਕਲਾ। ਵੀ ਅਸੀਂ ਸਰਬੱਤ ਦਾ ਭਲਾ ਮੰਗਦੇ ਹਾਂ ਤੇ ਉਸ ਭਲੇ ਵਿੱਚ ਸਾਡੇ ਆਪ ਦੀ ਚੜ੍ਹਦੀ ਕਲਾ ਵੀ ਨਾਲ ਹੋ ਜਾਣਗੇ।
ਜੀ, ਤਾਂ ਗਗਨਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਕੀਮਤੀ ਸਮਾਂ ਦਿੱਤਾ ਜੀ ਆਪਣਾ।
ਬਹੁਤ ਸ਼ੁਕਰੀਆ ਬਾਈ ਤੁਹਾਡਾ। ਬਹੁਤ ਸ਼ੁਕਰੀਆ ਬਾਈ, ਸ਼ੁਕਰੀਆ।
ਸੋ ਇਹ ਸੀ ਹਲਕਾ ਸਾਹਨੇਵਾਲ ਦੇ ਅਧੀਨ ਆਉਂਦੇ ਪਿੰਡ ਭਾਗਪੁਰ ਤੋਂ ਸਰਪੰਚ ਗਗਨਦੀਪ ਸਿੰਘ ਜੀ ਢਿੱਲੋਂ, ਜਿਨ੍ਹਾਂ ਨੇ ਇੱਕ ਸਾਲ ਦੇ ਵਿੱਚ ਜਿਹੜਾ ਆਪਣਾ ਇੱਕ ਰਿਪੋਰਟ ਕਾਰਡ ਜਾਰੀ ਕੀਤਾ, ਜਿਸ ਦੇ ਵਿੱਚ ਦੱਸਿਆ ਉਹਨਾਂ ਨੇ ਇੱਕ ਸਾਲ ਦੇ ਵਿੱਚ ਪਿੰਡ ਦੇ ਕਿਹੜੇ-ਕਿਹੜੇ ਕੰਮ ਕੀਤੇ ਆ। ਔਰ ਨਾਲ ਹੀ ਤੁਹਾਨੂੰ ਇਹ ਵੀ ਦੱਸ ਦਈਏ ਕਿ ਇੰਟਰਵਿਊ ਕਰਨ ਦਾ ਅੱਜ ਮੁੱਖ ਮਕਸਦ ਸੀ ਕਿ ਆਸ-ਪਾਸ ਦੇ ਪਿੰਡਾਂ ਦੇ ਜਿਹੜੇ ਸਰਪੰਚ ਨੇ, ਜਿਨ੍ਹਾਂ ਦੀ ਇੱਕ ਸੋਚ ਸਿਰਫ ਇਹੀ ਹੁੰਦੀ ਹੈ ਕਿ ਸਰਕਾਰ ਜੇਕਰ ਸਾਨੂੰ ਕੋਈ ਗ੍ਰਾਂਟ ਦੇਵੇਗੀ, ਅਸੀਂ ਉਸੇ ਗ੍ਰਾਂਟ ਨਾਲ ਅਸੀਂ ਪਿੰਡ ਦੇ ਵਿੱਚ ਵਿਕਾਸ ਕਰਾਂਗੇ। ਹਾਲਾਂਕਿ ਇਹਨਾਂ ਨਾਲ ਗੱਲਬਾਤ ਕਰਦੇ ਸਾਨੂੰ ਇਹੀ ਦੱਸਿਆ ਕਿ ਗ੍ਰਾਂਟ ਸਾਨੂੰ ਵੀ ਨਹੀਂ ਆਈ, ਪਰ ਕੁਝ ਪਿੰਡ ਦੇ NRI ਵੀਰਾਂ ਤੇ ਖੁਦ ਇਹਨਾਂ ਨੇ ਆਪਣੇ ਕੋਲੋਂ ਜਿਹੜਾ ਕੁਝ ਕਰਕੇ ਪਿੰਡ ਦਾ ਵਿਕਾਸ ਕੀਤਾ ਵਾ। ਸੋ ਬਹੁਤ ਸ਼ਲਾਘਾਯੋਗ ਕਦਮ ਆ ਜਿਹੜਾ ਤੁਸੀਂ ਚੱਕਿਆ ਵਾ।
ਬਹੁਤ ਸ਼ੁਕਰੀਆ।
ਤਾਂ ਇਹ ਸੀ ਪਿੰਡ ਭਾਗਪੁਰ ਤੋਂ ਸਰਪੰਚ ਗਗਨਦੀਪ ਸਿੰਘ ਢਿੱਲੋਂ, ਜਿਨ੍ਹਾਂ ਨਾਲ ਤੁਹਾਡੇ ਨਾਲ ਅੱਜ ਗੱਲਾਂ ਬਾਤਾਂ ਦੇ ਦੌਰਾਨ ਅਹਿਮ ਜਿਹੜਾ ਮੁੱਖ ਰੋਲ ਸੀਗਾ, ਜਿਨ੍ਹਾਂ ਨੇ ਆਪਣਾ ਕੰਮਕਾਰ ਦੇ ਬਾਰੇ ਔਰ ਇੱਕ ਮੈਸੇਜ ਵੀ ਦੇ ਰਹੇ ਆ ਪਿੰਡ ਦੇ ਸਰਪੰਚਾਂ ਨੂੰ ਕਿ ਹੱਥ ਤੇ ਹੱਥ ਰੱਖ ਕੇ ਬੈਠਣ ਨਾਲ ਕੁਝ ਨਹੀਂ ਬਣਨਾ। ਅਗਰ ਜੇਕਰ ਕੁਝ ਕਰਨਾ ਵਾ, ਹਜੇ ਵੀ 4 ਸਾਲ ਬਾਕੀ ਆ, ਤਾਂ ਪਿੰਡ ਦੇ NRI ਵੀਰੇ ਤੇ ਕੁਝ ਪ੍ਰਬੰਧਕ ਕਮੇਟੀ ਵੀ ਬਹੁਤ ਅੱਗੇ ਲੈ ਕੇ ਆ ਕੇ ਬਹੁਤ ਕੁਝ ਪਿੰਡ ਲਈ ਕਰ ਸਕਦੇ ਆ। ਸੋ ਇਹ ਸੀ ਅੱਜ ਦੀ ਖਾਸ ਰਿਪੋਰਟ। ਇਸ ਦੇ ਨਾਲ ਹੀ ਤੁਹਾਡੇ ਤੋਂ ਇਜਾਜ਼ਤ ਲੈਂਦੇ ਆ। ਸਾਥੀ ਕੈਮਰਾਮੈਨ ਅਰਜਨ ਸਿੰਘ ਦੇ ਨਾਲ ਸੋਨੀ ਬੂਥਗੜੀਆ ਰਿਪੋਰਟ, ਹਲਕਾ ਸਾਹਨੇਵਾਲ।